ਕਹਿੰਦੇ ਚੱਬੇ ਵਾਲਾ ਸ਼ਹੀਦਾਂ ਦੀ ਧਰਤੀ ਦੀ ਅਪਾਰ ਕਿਰਪਾ ਲੋ। ਸਾਹਮਣੇ ਹੋ ਗਈ ਟੱਕਰ ਵੱਲੋਂ ਦੀ ਹੋ ਗਈ ਟੱਕਰ ਦਾਸ ਜੋ ਹੈ ਦਾ ਹੋਇਆ ਆ ਸਾਹਮਣੇ ਟੱਕਰ ਵੇਖਣ ਵਾਲੀ, ਉਹ ਦੁਨੀਆ ਖੁਸ਼ ਹੋ ਜਾਊ, ਦੁਨੀਆ ਭੰਗੜੇ
ਕਿਹਦਾ ਗਰਾਈ ਹੈ ਉਹ ਦੇਖਾਂਗੇ ਭਾਈ ਹੁਰੇਰ
ਇਹਨਾਂ ਦੀਆਂ ਝੜੀਆਂ ਲਾਉਣ ਵਾਲਾ ਉਹ ਜੱਗੇ ਦੀ ਟੱਕਰ।
ਪਿਆਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਮੈਂ ਤੁਹਾਡਾ ਹਰਮਨ ਪਿਆਰਾ Raja Chohle Wala ਲੈ ਕੇ ਆ ਗਿਆ ਜੀ ਕਬੱਡੀ ਦਾ ਖੁਸ਼ ਸ਼ਾਨਦਾਰ ਵਲੋਗ। ਤੇ ਅੱਜ ਦੇ ਵਲੋਗ ਵਿੱਚ ਇੱਕ ਬਹੁਤ ਵੱਡੀ ਖੁਸ਼ਖਬਰੀ ਵੀ ਹੈ, ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗਾ। ਪਹਿਲਾਂ ਮੈਂ ਤੁਹਾਨੂੰ ਦੱਸਦਾ ਮੈਂ ਮੈਂ ਕਿੱਥੇ ਆ। ਮੈਚ ਹੈਗਾ ਘਰਿਆਲੇ ਵਾਲੀ ਸਾਈਡ, ਪਿੰਡ ਦਾ ਨਾਮ ਮੈਨੂੰ ਯਾਦ ਭੁੱਲ ਗਿਆ, ਮਾਫ ਕਰਿਓ। ਤੇ ਮੈਚ ਹੈਗਾ ਆਪਣੇ ਫਰੰਦੀਪੁਰ ਦੀ ਟੀਮ ਦੇ ਵਿਚਕਾਰ ਤੇ ਘਰਿਆਲੇ ਦੀ ਟੀਮ ਦੇ ਵਿਚਕਾਰ। ਕਾਫੀ ਤਕੜਾ ਸ਼ੋਅ ਮੈਚ ਹੋਣ ਜਾ ਰਿਹਾ। ਤੇ ਨਾਲੇ ਅੱਜ ਲੋਹੜੀ, ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ। ਤੇ ਜਿਨ੍ਹਾਂ ਜਿਹੜੇ ਮੇਰੇ ਵੀਰ ਨਵੇਂ ਚੈਨਲ ਨੂੰ ਦੇਖਦੇ ਪਏ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਨਾਲੇ ਪਿਛਲੇ ਇੱਕ ਹਫ਼ਤੇ ਦੇ ਵਿੱਚ ਆਪਣੇ ਚੈਨਲ ਦੇ ਨਾਲ ਪੂਰੇ ਸਾਢੇ ਚਾਰ ਹਜ਼ਾਰ ਤੋਂ ਵੀ ਉੱਤੇ ਸੰਤਾਲੀ ਸੌ ਸਬਸਕ੍ਰਾਈਬਰ ਆਪਣੇ ਨਵੇਂ ਜੁੜੇ ਆ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਦਿਲ ਦੀਆਂ ਗਹਿਰਾਈਆਂ ਤੋਂ। ਤੇ ਜਿਹਨਾਂ ਨੇ ਨਹੀਂ ਕੀਤਾ, ਦੁਬਾਰਾ ਸਬਸਕ੍ਰਾਈਬ ਕਰ ਲਿਓ, ਕਰੀ ਯਾਦ ਵੇਖ ਲਿਓ ਥੱਲੇ ਸਬਸਕ੍ਰਾਈਬ ਕੀਤਾ ਕਿ ਨਹੀਂ ਚੰਗਾ। ਤੇ ਖੁਸ਼ਖਬਰੀ ਇਹ ਹੈਗੀ ਆ ਕਿ ਆਪਣੀ ਮੇਰੀ ਇੱਕ ਮੈਂ ਵੀਡੀਓ ਅਪਲੋਡ ਕੀਤੀ ਸੀ, ਵੀਡੀਓ ਦਾ ਟਾਈਟਲ ਲੱਗਾ ਸੀ ਮੈਚ ਕਾਹਦਾ ਹਾਲੀਵੁੱਡ ਦੀ ਫਿਲਮ ਲੱਗਦੀ ਆ। ਤੇ ਗਾਇਸ ਉਹ ਵੀਡੀਓ ਪੂਰੇ ਆਲ ਓਵਰ ਇੰਡੀਆ ਦੇ ਵਿੱਚ ਕਬੱਡੀ ਦੀ ਪਹਿਲਾ ਵਲੋਗ ਸ਼ਾਇਦ ਮੈਨੂੰ ਲੱਗਦਾ ਮੇਰਾ ਕਿ ਟ੍ਰੈਂਡਿੰਗ 'ਤੇ ਚੱਲ ਰਿਹਾ ਸੀ, ਤੀਹਵੇਂ ਨੰਬਰ 'ਤੇ ਚੱਲ ਰਿਹਾ ਸੀ। ਤੇ ਤੁਹਾਡੇ ਸਾਰਿਆਂ ਦੇ ਪਿਆਰ ਦੇ ਸਦਕਾ, ਤੁਹਾਡੇ ਸਾਰਿਆਂ ਦਾ ਮਤਲਬ ਤੁਸੀਂ ਇੰਨਾ ਜ਼ਿਆਦਾ ਪਿਆਰ ਦਿੱਤਾ ਉਸ ਵੀਡੀਓ ਨੂੰ, ਇੱਕ ਲੱਖ ਤੋਂ ਉੱਤੇ ਉਹਦੇ ਵਿਊ ਹੋਏ ਹੋ ਗਏ ਆ, ਅਜੇ ਵੀ ਹੋਣ ਦੇ ਆ। ਅੱਠ ਹਜ਼ਾਰ ਮੇਰੇ ਖਿਆਲ ਨਾਲ ਸਵੇਰ ਤੱਕ ਅੱਠ ਹਜ਼ਾਰ ਹੋ ਗਿਆ ਸੀ, ਰਾਤੀ ਇੱਕ ਲੱਖ ਹੀ ਸੀ, ਸਵੇਰੇ ਅੱਠ ਹਜ਼ਾਰ ਹੋ ਗਿਆ ਸੀ। ਤੇ ਤੁਸੀਂ ਇੰਨਾ ਜ਼ਿਆਦਾ ਵੀਡੀਓ ਨੂੰ ਪਿਆਰ ਦਿੱਤਾ, ਮੇਰੇ ਸਾਰੇ ਵੀਡੀਓ ਨਾਲ ਪਿਆਰ ਦਿੰਦੇ ਜੇ, ਤੇ ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਕਬੱਡੀ ਲਈ ਮਤਲਬ ਮੇਰੇ ਵੀ ਬੜੀ ਤਕੜੀ ਗੱਲ ਆ ਕਿ ਮੇਰਾ ਮਕਸਦ ਆ ਜੋ ਮੇਰੇ ਵਲੋਗ ਬਣਾਉਣ ਦਾ ਜੋ ਮੁੱਲ ਪੈਣ ਦਿਆ ਵਾ। ਤੇ ਇੱਕ ਵਾਰੀ ਫਿਰ ਸਾਰਿਆਂ ਦਾ thank you. ਬਾਕੀ ਚਲੋ ਚੱਲੀਏ, ਆ ਜਾਓ ਮੈਚ ਤੇ।
ਚੰਗਾ ਫੋਨ ਹੁਣ ਕਰ ਲਈ ਇੱਕ ਤੂੰ ਕੋਈ ਗੱਲ ਨਹੀਂ
ਧੁੱਪ ਲੱਗ ਗਈ ਮੁੰਡਿਓ, ਗੁਰਦੇ ਗਿਆ ਹੋਰ ਸੁੱਖ ਲੱਗੀ ਧੁੱਪ ਨਾ ਅੱਜ।
ਆ। ਅੱਜ ਤੇ ਮੈਂ ਰੌਣਕਾਂ ਲੱਗੀਆਂ ਵਾਹਿਗੁਰੂ ਨੇ ਮਿਹਰ ਕਰਤੀ ਆ।
ਅਰੇ ਜੀਵਨ ਵੀਰ ਆਪਣਾ, ਜੀਵਨ ਦੇ ਨਾਲ ਆਏ ਆਪਾਂ ਅੱਜ। ਹੋਰ ਇੰਦਰਜੀਤ, ਧੁੱਪ ਲੱਗ ਗਈ ਅੱਜ ਹੈ, ਰੇਡਰ ਖੁਸ਼ ਹੋ ਗਏ ਆ।
ਬਸ ਠੀਕ ਠਾਕ ਆ। ਹਾਂ, ਅੱਜ ਤੇ ਪੂਰੀ ਤੇ ਬਾਬੇ ਦੀ ਬਰਸ਼ੀ ਨਾਲ ਮਾਘੀ ਆ।
ਆਹੋ ਮਾਘੀ ਵਾਲਾ ਦਿਨ ਅੱਜ ਚੌਦਾਂ ਤਰੀਕ ਆ।
ਹਾਂ, ਧੁੱਪ ਲੱਗ ਗਈ ਅੱਜ ਮਾਘੀ ਦੇ ਦਿਨ।
ਆ ਲਓ ਫੋਟੋ ਕਰ ਲਈਏ
ਬਾਬਾ ਚਿਰ ਬਾਅਦ ਇਕੱਠੇ ਹੋਏ ਜੀਵਨ ਭਰਾ ਨਾਲ।
ਬੜੀ ਹੁੰਦੀ ਆਂਦਾ ਅੱਜ ਵੀ ਸੁਹਾਗਾ ਮਰਵਾ ਦੋ ਚਾਰ ਪੰਜ
ਜੀ।
ਤੇਰਾ ਸ਼ੋਰਾ।
ਵਾਰੀ। ਇਹਨੂੰ ਮੈਂ ਭਰਾਵਾ ਮੈਂ ਸੜਕ ਤੇ ਕਰਵਾ ਦਿੰਦਾ ਜੇ ਇੰਨੀ ਕਰਨੀ ਗਰਾਊਂਡ ਕਰਾਉਣੀ ਤੂੰ।
ਹਾਂ ਹਾਂ,
ਹਾਂ,
ਆਹੋ ਪੋਲੀ ਹੀ ਵੇਖ ਕੇ ਗਰਾਊਂਡ ਪੋਲੀ ਆ।
ਦੱਸ ਇਹਨਾਂ ਇਹਨਾਂ ਨੇ ਕੀਤਾ, ਇਹਨਾਂ ਨੇ ਤਾਂ ਕਹਿਣਾ ਹੀ
ਨਹੀਂ ਪਾ ਪੰਜ ਛੇ ਵਾਲੇ ਧੱਕਾ।
ਹਾਂ
ਆ।
ਹੁਣ ਜਾਫੀਆਂ ਬਾਰੇ ਸੋਚਣਾ ਕੋਈ ਜਾਂਦਾ, ਛੇ ਵਾਰੀ ਸੁਹਾਗਾ ਵੱਜਣਾ ਚਾਹੀਦਾ।
ਬੋਲੀ ਚਾਹੀਦੀ ਆ।
ਹੁਣ ਸਾਡੇ ਬਾਰੇ ਦੇਖਣ ਕੋ ਕਿ ਅਸੀਂ ਵੀ
ਹਾਂ,
ਆਹੋ
ਨਹੀਂ, ਉਹ
ਹੈਗੇ ਵਿੱਚ ਖੇਡਣ ਵਾਲੇ।
ਆਹੋ ਨਹੀਂ ਫਿਫਟੀ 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 ਹੋਣਾ ਚਾਹੀਦਾ, ਜ਼ਿਆਦਾ ਵੀ
ਤੇ ਉਹ ਵਾਲੀ ਪੱਕਦੀ ਨਾ। ਹਾਂ।
ਇਹ ਘਾਹ ਦੀ ਕਰਾ ਦੇਣੀ।
ਨਹੀਂ।
ਕਾਹਤੋਂ ਆਖਣਾ ਘੁੱਟ ਗਿਆ? ਅਸੀਂ ਅਸੀਂ ਆਖਣਾ ਕਾਹਤੋਂ?
ਕੁਲਵੰਤ ਸਿੰਘ ਫੌਜੀ ਸਾਹਿਬ ਮੈਂਬਰ ਕਹਿੰਦੇ ਮਨਜੀਤ ਕਹਿੰਦੇ ਨਵੇਂ ਪਿੰਡੀਏ ਨੇ ਪਾ ਦਿੱਤੀ ਹੈ। ਲੋ ਸਾਹਮਣੇ ਕਹਿੰਦੇ ਚੱਬੇ ਵਾਲਾ ਗੁਲਾਬ ਤਿਆਰ ਹੈ। ਲੋ ਖੇਡ ਦੇ ਮੈਦਾਨ ਦੇ ਵਿੱਚ ਉਹ ਕੀਤੀ ਹੋਈ ਟਰਾਈ ਆ ਭਟ ਭਟ। ਸਾਹਮਣੇ ਸਾਹਮਣੇ ਦੁਨੀਆ ਦੀਆਂ ਨਿਗਾਹ ਫਰੰਦੀਪੁਰੀਏ ਗੋਪੀ ਦੇ ਲੱਗੀਆਂ ਹੋਈਆਂ, ਉਹ ਕਬੱਡੀ ਦੇ ਬੱਬਰ ਸ਼ੇਰ ਤੇ ਲੱਗੀਆਂ ਹੋਈਆਂ। ਵਾਹਿਗੁਰੂ ਭਰਾ ਦੀ ਸਦਾ ਚੜ੍ਹਦੀ ਕਲਾ ਰੱਖੇ। ਲੋ ਸਾਹਮਣੇ ਕੇ ਆਕਾਸ਼ ਆ ਗਿਆ, ਕਹਿੰਦੇ ਮਸਤਗੜ੍ਹ ਦੀ ਧਰਤੀ ਆ, ਮੁੰਡੇ ਨੇ ਮਸਤਗੜ੍ਹ ਉਹ ਸੁਰਖੀਆਂ ਦੇ ਵਿੱਚ ਲੈ ਆਂਦਾ। ਵੇਖ ਸਾਹਮਣੇ ਵੇਖ ਤੇ ਗੁਲਾਬਿਆ ਮੁੰਡਾ ਤੇਰੇ ਹੋਣ ਦਾ। ਲੋ ਗੁਲਾਬੇ ਦੀ
ਬਾਜੀ ਸਰਾਂ ਧੜਾਂ ਦੀ ਲਾਉਣੀ, ਖੇਡੂ ਕੋਈ ਖਾਸ ਖਿਡਾਰੀ ਹੈ, ਉਹ ਸਿੰਘ ਪਾਰ ਲੀਕ ਤੋਂ ਆਵੇ ਜਿਹਨੂੰ ਨਾ ਜਿੰਦ ਪਿਆਰੀ ਹੈ। ਚਾਲੀ ਮੁਕਤਿਆਂ ਦੀ ਯਾਦ ਨੂੰ ਸਮਰਪਿਤ ਬ੍ਰਹਮ ਗਿਆਨੀ ਅਮਰ ਸ਼ਹੀਦ ਧੰਨ ਧੰਨ ਬਾਬਾ ਨੱਥਾ ਸਿੰਘ ਜੀਆਂ ਦਾ ਸਾਲਾਨਾ ਜੋੜ ਔਰ ਮੇਰੇ ਵੀਰੋ ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਮਹਾਂਪੁਰਸ਼ਾਂ ਦੀ ਵੱਡੀ ਰਹਿਨਮਾਈ ਹੁੰਦੀ ਹੈ। ਇਧਰਲੀ ਸਾਈਡ ਬਾਕੀਪੁਰੀ ਗੁਰਦਾਸ ਨੇ ਧਾਵਾ ਬੋਲ ਦਿੱਤਾ। ਆਹ ਮੁੰਡਾ ਜਮਸ਼ੇਰ ਕਲਾਂ ਦੇ ਕਬੱਡੀ ਕੱਪ ਤੋਂ ਇਕਵੰਜਾ ਹਜ਼ਾਰ ਦਾ ਜੇਤੂ ਬਣਿਆ। ਇਸ ਇਲਾਕੇ ਦੇ ਵਿੱਚ ਮੇਰੇ ਵੀਰੋ ਸਰਕਲ ਸਟਾਈਲ ਦਾ ਬੂਟਾ ਲਾਉਣ ਵਾਲੇ ਸ਼੍ਰੀਮਾਨ ਸੰਤ ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਸਾਹਿਬ ਜੀ ਕਾਰ ਸੇਵਾ ਸਰਹਾ। ਜਗਵੰਤ ਸਿੰਘ ਨਾਮ ਹੈ ਤੇ ਦਿਆਲਪੁਰਾ ਪਿੰਡ ਹੈ। ਦਿਆਲਪੁਰਾ ਪਿੰਡ ਮੇਰੇ ਵੀਰੋ ਸਾਡੇ ਇਸ ਇਲਾਕੇ ਦਾ ਜ਼ਿਲ੍ਹੇ ਤਰਨਤਾਰਨ ਦਾ ਇਤਿਹਾਸਕ ਪਿੰਡ ਹੈ, ਜਿਹੜੀ ਧਰਤੀ ਤੇ ਸਿੱਖ ਧਰਮ ਦੇ ਮੋਢੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਆਪਣੇ ਪਵਿੱਤਰ ਚਰਨ ਪਾਏ ਹੈ। ਆਹ ਮੁੰਡਾ ਕਹਿੰਦੇ ਉਸ ਪਿੰਡ ਤੋਂ ਆਇਆ ਹੈ। ਦਿਆਲਪੁਰੀਏ ਜੱਗੇ ਦੀ ਕਬੱਡੀ ਹੈ। ਫਰੰਦੀਪੁਰੀਆ ਗੋਪੀ ਦੁਨੀਆ ਦਾ ਟੌਪਰ ਸਟਾਪਰ ਇੱਕ ਕੰਨੀ ਤੇ ਖੜਾ ਹੈ। ਮੇਰਾ ਪ੍ਰਮਾਤਮਾ ਨੇ ਆਹ ਮੁੰਡੇ ਦਾ ਭੰਗਾਲਾ ਪਿੰਡ ਹੈ। ਆਹ ਸਾਹਮਣੇ ਸੁੱਖ ਦੀ ਟਰਾਈ ਲੱਗਦਾ ਹੋਇਆ ਜ਼ੋਰ
ਏ ਬੱਲੇ ਬੱਲੇ ਬੱਲੇ, ਕਬੱਡੀ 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 ਕਬੱਡੀ, ਇੱਥੇ ਰੱਖ ਵੀ ਨਾ ਜਾਂਦਾ। ਆਹ ਬੜੀਆਂ ਚੀਰ ਵੀ ਕੰਨ, ਜਿਹਨੂੰ ਜਿਹਨੂੰ ਜੱਫਾ ਵਧੀਆ ਲੱਗੇ ਤਾੜੀਆਂ ਮਾਰੋ ਜ਼ੋਰਦਾਰ।
ਸੁਖਮਨ ਕੈਨੇਡਾ ਵਾਲੇ ਨੇ ਵੱਡਾ ਪਿਆਰ ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਪਹੁੰਚਦਾ ਕੀਤਾ ਹੈ। ਚੇਚੇ ਤੌਰ ਤੇ ਧੰਨਵਾਦ ਹੈ। ਜੀਵਨ ਘੜਕੇ ਦੀ ਰੇਡ ਤੇ ਬੋਲ
ਸਾਹਮਣੇ ਕਹਿੰਦੇ ਜੀਵਨ ਘੜਕੇ ਵਾਲਾ ਕਬੱਡੀ ਪਾਉਂਦਾ ਪਿਆ। ਲੋ ਸਾਹਮਣੇ ਹੁਣ ਚਾਰ ਬੱਬਰ ਸ਼ੇਰ ਮਾਰਦੇ ਪਏ ਪੱਟ ਤੇ ਥਾਪੀਆਂ। ਲੋ ਸਾਹਮਣੇ ਕਹਿੰਦੇ ਗਿੰਦਰ ਭੂਰੇ ਚੱਲਿਆ। ਅਗਲੇ ਬੰਨੇ ਫਰੰਦੀਪੁਰੀਆ ਗੋਪੀ ਤਿਆਰ ਹੈ। ਉਹ ਫਰੰਦੀਪੁਰੀਆ ਲਾ ਦੇ ਤੀਰ ਨਿਸ਼ਾਨੇ ਤੇ, ਲਾ ਮਿੱਤਰਾ ਤੀਰ ਨਿਸ਼ਾਨੇ ਤੇ। ਲੋ ਸਾਹਮਣੇ ਕਹਿੰਦੇ ਸਿੱਖ ਸਰਦਾਰ ਕਰਦਾ ਹੋਇਆ ਟਰਾਈ, ਪਰ ਜੱਗਾ ਭੂਸਿਆਂ ਵਾਲੇ ਵਰਗੇ ਰੇਡਰ ਇੰਦਰਜੀਤ ਹੈ। ਇਹਨੂੰ ਕੋਈ ਚੋਲੇ ਵਾਲਾ ਕਹਿੰਦਾ, ਕੋਈ ਕੰਬੋ ਢਾਏ ਵਾਲਾ। ਵੈਸੇ ਪਿੰਡ ਆ ਮੁੰਡੇ ਦਾ। ਸਾਹਮਣੇ ਗੁਲਾਬਿਆ ਉਹ ਵੇਖ ਮੁੰਡੇ ਦੇ ਵਿੱਚ ਜਾਨ ਕਿੰਨੀ ਆ, ਜੱਸਿਆ ਹੋ ਮੂਰੇ ਰਣਜੀਤ ਪੱਟੀ ਵਾਲਾ ਆਇਆ ਹੋਇਆ। ਲੋ ਗੁਲਾਬਾ ਕਹਿੰਦਾ ਚੱਬੇ ਦੀ ਧਰਤੀ ਦਾ ਹਰ ਜੋ ਪਾਸੇ
ਚਾਰ ਖਿਡਾਰੀ ਨੇ। ਓਏ ਕੌਣ ਕੌਣ ਚਾਹੁੰਦਾ ਫਰੰਦੀਪੁਰੀਏ ਗੋਪੀ ਦਾ ਜੱਫਾ ਦੇਖਣਾ ਹੈ? ਇੱਕ ਵਾਰ ਤਾੜੀਆਂ ਮਾਰ ਦੇਵੋ ਜ਼ੋਰਦਾਰ। ਨਾਲ ਕਹਿੰਦੇ ਬਾਬਾ ਬਲਦੇਵ ਸਿੰਘ ਜੀ ਉਹਨਾਂ ਦੇ ਪਿੰਡ ਦਾ ਖਿਡਾਰੀ ਚੰਨ ਉਹਨਾਂ ਦੇ ਪਿੰਡ ਦਾ, ਅਮਨ ਉਹਨਾਂ ਦੇ ਪਿੰਡ ਦਾ, ਇੱਕ ਕੰਨੀ ਤੇ ਖੜਾ ਹੈ ਜਿੱਥੋਂ ਦੇ ਸਾਡੇ ਨਿਸ਼ਾਨ ਸੰਧੂ ਨੇ। ਜੱਗੇ ਭੁੱਲਣ ਦਾ ਨਾਮ ਚੱਲਦਾ ਅਮਰੀਕਾ ਵਾਲੇ ਵੀਰਾਂ ਦਾ। ਉਹ ਗੋਪੀ ਗੋਪੀ ਇਸ ਵੇਲੇ ਪ੍ਰੀਤ ਵਾਪਸੀ ਕਰ, ਗੁਰੂ ਪਾਤਸ਼ਾਹ ਸਾਹਿਬ ਕਿਰਪਾ ਕਰਨ। ਆਹ ਘਰਿਆਲੇ ਵਾਲੀ ਦੀ ਰੇਡ ਫੇਰ ਫੇਰ ਪੱਟੀ ਸ਼ਹਿਰ ਵਾਲਾ ਮੁੰਡਾ, ਚਾਰ ਭੈਣਾਂ ਦਾ ਵੀਰ ਹੈ। ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਆਵੇਗਾ ਦਾ ਮਾਨ ਸਨਮਾਨ ਕਰਿਓ। ਆਹ ਕੈਰੋਂ ਦੇ ਕੱਪ ਤੋਂ ਇਕਵੰਜਾ ਹਜ਼ਾਰ ਦਾ ਜੇਤੂ ਬਣਿਆ। ਆਹ ਮੁੰਡੇ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਵੀਰੋ ਵੱਡੀ ਗੱਡੀ ਸੈਫਲਾਬਾਦ ਦੇ ਵੱਡੇ ਖੇਡ ਮੇਲੇ ਤੇ ਦਿੱਤੀ ਜਾਣੀ ਹੈ। ਇਹ ਸਰਦਾਰ ਧਰਮ ਸਿੰਘ ਸਰਪੰਚ ਦਾ ਪੁੱਤਰ ਹੈ। ਔਰ ਇਧਰਲੀ ਸਾਈਡ ਦੇਖਾਂਗੇ, ਚਿੱਟੀ ਨਿੱਕਰ ਦੇ ਵਿੱਚ ਦੋ ਨੰਬਰ ਤੇ ਸਭਰਾਵਾਂ ਵਾਲਾ ਹੈਪੀ ਹੈ। ਸਿੱਖ ਰਾਜ ਦਾ ਆਖਰੀ ਥੰਮ ਡਿੱਗਾ ਉਹ ਫਤਿਹਗੜ੍ਹ ਸਭਰਾ ਦੀ ਧਰਤੀ ਕਰਮ ਉੱਥੇ ਫਸਲ ਗੁਲਾਬ ਦੀ ਮਹਿਕਦੀ ਹੈ। ਹਾਂਜੀ ਸੰਧੂ ਸਾਹਿਬ।
ਉੱਥੇ ਫਸਲ ਗੁਲਾਬ ਦੀ ਮਹਿਕਦੀ ਹੈ। ਲਓ ਮਨਜੀਤ ਕਹਿੰਦੇ ਨਵੇਂ ਪਿੰਡੀਏ ਦੀ ਕਬੱਡੀ ਹੈ। ਇਧਰ ਸਰਪੰਚ ਸੁਰਿੰਦਰਪਾਲ ਸਿੰਘ ਘਰਿਆਲੀ ਦਾ ਵੱਡਾ ਵੀਰ ਨਿਰਮਲ ਆਇਆ ਹੋਇਆ, ਮਾਂ ਖੇਡ ਕਬੱਡੀ ਦੇ ਨਾਲ ਬੜਾ ਪਿਆਰ ਹੈ। ਲੋ ਸਾਹਮਣੇ ਕਹਿੰਦੇ ਸਿੱਖ ਸਰਦਾਰ ਦੀ ਕੀਤੀ ਹੋਈ ਟਰਾਈ ਜੱਸਾ, ਉਹ ਦੁੱਬਲੇ ਵਾਲਾ ਕਾਕੇ ਦਾ ਵੀਰ, ਕਾਕੇ ਦਾ ਵੀਰ, ਪਰ ਧੁੰਮਾ ਪਾਉਣ ਵਾਲਾ ਰੇਡਰ। ਲੋ ਸਾਹਮਣੇ ਕਹਿੰਦੇ ਅਨੂ ਕਹਿੰਦੇ ਬੁੱਢੇ ਥੇ ਵਾਲੇ ਨੇ ਕਬੱਡੀ ਪਾ ਦਿੱਤੀ ਹੈ। ਮੁੰਡਾ ਯੂਰਪ ਦੇ ਮੈਦਾਨਾਂ ਦੇ ਵਿੱਚ ਬੱਲੇ ਬੱਲੇ ਕਰਾਈ ਆ। ਉਹ ਸਾਹਮਣੇ ਕਹਿੰਦੇ ਟਰਾਈ ਕੀਤੀ ਆ ਮੁੰਡਾ ਮਸਤ ਗੜੀਆ ਹਰਮਨ। ਉਹ ਸਾਹਮਣੇ ਵੇਖਦੇ ਕੀ ਬਣਦਾ ਤੀਹ ਸੈਕਿੰਡ ਦੀ ਕਬੱਡੀ। ਵੇਖ ਲਾ ਸਰਪੰਚ ਦੇ ਵਾਲਿਆਂ ਨੇ ਅੱਜ ਵਰਿੰਦਰ ਕੜੇਮ ਹੀ ਸੱਦ ਲਈ ਹੈ। ਲਓ ਕਹਿੰਦੇ ਕਬੱਡੀ ਪੈ ਗਈ ਹੈ ਸਾਹਮਣੇ ਆਕਾਸ਼ ਦਾ ਕਹਿੰਦੇ ਮਸਤ ਗੜ ਪਿੰਡ ਹੈ।
ਦਾ ਭਾਵਾ ਬੋਲਿਆ ਹੋਇਆ ਹੈ, ਕਰਮਾ ਭਾਗਾਂ ਵਾਲੀ ਧਰਤੀ ਹੈ। ਚਾਲੀ ਮੁਕਤਿਆਂ ਦੀ ਯਾਦ ਮਨਾਈ ਜਾ ਰਹੀ ਹੈ ਮਾਘੀ ਦਾ ਤਿਉਹਾਰ ਦੀ ਕਲਾ ਚ ਰੱਖਣ। ਇਧਰਲੀ ਸਾਈਡ ਦੇਖਾਂਗੇ, ਆਹ ਮੁੰਡੇ ਦੀ ਵੀ ਲੋਹੜੇ ਵਾਲੀ ਚੜ੍ਹਾਈ ਹੈ। ਇਹ ਪਹਿਲਾਂ ਕਬੱਡੀ ਖੇਡਦਾ ਸੀਗਾ, ਫਿਰ ਘਰਾਂ ਦੀਆਂ ਮਜਬੂਰੀਆਂ ਕਾਰਨ ਕੈਨੇਡਾ ਜਾਣਾ ਪਿਆ ਤੇ ਕੈਨੇਡਾ ਤੋਂ ਪੀਆਰ ਲੈ ਕੇ ਆ। ਇਹ ਕਹਿੰਦੇ ਮਾਂ ਨਰਿੰਦਰ ਕੌਰ ਦਾ ਪੁੱਤ ਵੱਧ ਚੁੱਕਿਆ ਹੈ। ਆਹ ਕਹਿੰਦੇ ਜਗਰੂਪ ਸਿੰਘ ਲੰਮਾ ਠੱਠੇ ਪਿੰਡ ਵਾਲਾ, ਤੁਹਾਡੇ ਪਿੰਡ ਦਾ ਕੋਚ ਬਲਕਾਰੇ ਬਣਨਾ ਚੱਲਿਆ ਖਿਡਾਰੀ। ਆਹ ਮੁੰਡੇ ਦੇ ਵੀ ਚਰਚੇ ਹੁੰਦੇ ਆ। ਰਾਜੇ ਭਲਵਾਨ ਦੇ ਪੁੱਤਰ ਦੀ ਰੇਡ ਤੇ ਬੋਲ
ਸਾਹਮਣੇ ਕਹਿੰਦੇ ਜੱਗਾ ਭੂਸੇ ਪਿੰਡ ਵਾਲਾ, ਦੁਨੀਆ ਦੀਆਂ ਨਿਗਾਹ ਫਰੰਦੀਪੁਰੀ ਗੋਪੀ ਤੇ ਟਿਕੀਆਂ ਹੋਈਆਂ, ਕਿਤੇ ਐਸ ਜੋੜੀ ਦਾ ਮੁਕਾਬਲਾ ਹੋ ਜੇ ਮੇਲਾ ਬਣ ਜੂ। ਪਰ ਸਾਹਮਣੇ ਸੁੱਖ ਭੰਗਾਲੇ ਵਾਲਾ ਵੀ ਕਹਿੰਦੇ ਪੀ ਚੱਲਿਆ ਕਿ ਕਰਤਾ ਕਹਿਰ ਚੋਬੜਾਂ ਨੇ, ਜਿਵੇਂ ਫੌਜ ਕਿਲੇ ਨੂੰ ਢਾਉਂਦੀ, ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ। ਜਗਰੂਪ ਫੱਟੇ ਵਾਲੇ ਤੁਹਾਡੇ ਪਿੰਡ ਦਾ ਮੁੰਡਾ ਜਗਰੂਪ ਆ। ਲਓ ਤਾੜੀ ਇੱਕ ਵਾਰੀ ਜਗਰੂਪ ਦੇ ਨਾਂ ਤੇ ਵੱਡੀ ਸਾਰੀ ਆ ਪਿਆਰ ਜਗਰੂਪ ਨੂੰ ਦਿੱਤਾ। ਲਓ ਕੀਤੀ ਦੇਖੋ ਸਟਾਰਟ ਹੋ ਗਿਆ, ਇਹ ਨਹੀਂ ਛੇਤੀ ਰੁਕਦਾ। ਲਓ ਸਾਹਮਣੇ ਕਹਿੰਦੇ ਕਬੱਡੀ ਪਾ ਦਿੱਤੀ ਆ, ਮੁੰਡਾ ਕਹਿੰਦੇ ਮੇਰੇ ਪਾਲਾ ਵਾਲਾ ਕਬੱਡੀ ਪਾਉਣ ਚੱਲਿਆ, ਸਿੱਖੀ ਰੱਖੀ ਹੋਈ ਆ, ਮਾਲਕ ਦੀ ਅਪਾਰ ਕਿਰਪਾ। ਹੁਣ ਚਾਰ ਜਾਫੀ ਸਾਹਮਣੇ ਘੁੰਮਦੀ ਚੈਨ ਦੇ ਵਿੱਚ। ਲਓ ਸਾਹਮਣੇ ਕਹਿੰਦੇ
ਸਿੱਖ ਕੌਮ ਵਰਿੰਦਰ ਸਿੰਘ ਡਰਦੀ ਹੈ ਗੱਦਾਰਾਂ ਤੋਂ, ਸਿੱਖ ਕੌਮ ਡਰੇ ਗੱਦਾਰਾਂ ਤੋਂ। ਇਧਰਲੀ ਸਾਈਡ ਇੰਦਰਜੀਤ ਸਿੰਘ ਦਾ ਕਮੋੜ ਢਾਏ ਵਾਲਾ ਪਿੰਡ ਹੈ। ਆਹ ਦੇਖਾਂਗੇ ਬੋਲੇ ਹੋਇਆ ਧਾਵਾ ਹੈ ਦਰਬਾਰ ਸਿੰਘ ਜੀ ਗੱਟੇ ਬਾਦਸ਼ਾਹ ਵਾਲੇ ਇਟਲੀ ਤੋਂ ਮੇਰੇ ਵੀਰੋ ਆਹ ਮੁੰਡੇ ਨੂੰ ਸਪੋਰਟ ਕਰਦੇ ਆ, ਕੋਚਿੰਗ ਦਿੰਦੇ ਆ। ਦੇਖਾਂਗੇ ਇਸ ਵੇਲੇ ਭੂਰਿਆਂ ਵਾਲਾ ਗਿੰਦਰ ਸਾਂਭਿਆ ਸਰੀਰ ਹੈ ਔਰ ਚਾਰ ਖਿਡਾਰੀ ਨੇ। ਫਰੰਦੀਪੁਰੀ ਗੋਪੀ ਨੂੰ ਕਹਿੰਦਾ ਵੱਡਾ ਤਜਰਬਾ ਹੈ ਮਾ ਖੇਡ ਕਬੱਡੀ ਦਾ। ਨਾਲ ਕਹਿੰਦੇ ਤਿੰਨ ਸਟਾਪਰ ਨੇ, ਨਵੀਂ ਉਮਰ ਦੇ ਖਿਡਾਰੀ ਹੈ। ਸੁੱਖ ਭੰਗਾਲੇ ਵਾਲਾ ਹੈ, ਨਾਲ ਕਹਿੰਦੇ ਜੋਗੇ ਵਾਲੀ ਹੈ ਕੁਲਦੀਪ ਸਿੰਘ ਕੀਪਾ ਖੜਾ ਹੋਇਆ ਹੈ। ਨਾਲ ਕਹਿੰਦੇ ਦੇਖਾਂਗੇ ਨੌਜਵਾਨ ਫਤਿਹਗੜ੍ਹ ਸਭਰਾਵਾਂ ਵਾਲਾ ਕਿ ਦਸਤਾਰ ਸੋਹਣੀ, ਗਫਤਾਰ ਸੋਹਣੀ, ਰਫਤਾਰ ਸੋਹਣੀ, ਸਿਫਤ ਕੀ ਕਰ ਸਕੇ ਕੋਈ ਕਹਿਣ ਵਾਲਾ। ਕਾਦਰ ਯਾਰ ਜਹਾਨ ਤੇ ਨਾਮ ਰੋਸ਼ਨ ਸ਼ਾਮ ਸਿੰਘ ਅਟਾਰੀ ਦੇ ਮਹਾਰਾਜਾ ਰਣਜੀਤ ਸਿੰਘ ਜੀ ਇਸ ਸੰਸਾਰ ਨੂੰ ਅਲਵਿਦਾ ਕੇ ਉਹਨਾਂ ਤੋਂ ਬਾਅਦ ਦਸ ਸਾਲ ਮੇਰੇ ਵੀਰੋ ਸਿੱਖ ਰਾਜ ਕਹਿੰਦੇ ਕਾਇਮ ਰਿਹਾ। ਸ਼ੇਰੇ ਪੰਜਾਬ ਦੀ ਮੜੀ ਨੇ ਰਾਜ ਕੀਤਾ ਹੈ ਤੇ ਅਠਾਰਾਂ ਸੌ ਉਣੰਜਾ ਤੋਂ ਬਾਅਦ ਸਾਡਾ ਪੰਜਾਬ ਗੋਰਿਆਂ ਦੇ ਅਧੀਨ ਹੋਇਆ। ਫਿਰ ਕਿਸੇ ਨੇ ਬਾਤ ਨਾ ਪੁੱਛੀ। ਆਹ ਬੁੱਗੇ ਦੀ ਰੇਲ ਤੇ ਟੱਕਰ ਪੱਟੀ ਸ਼ਹਿਰ ਵਾਲੇ ਦੇ ਨਾਲ ਆਸਟ੍ਰੇਲੀਆ ਦੇ ਮੈਲਬਰਨ ਸ਼ਹਿਰ ਦੇ ਵਿੱਚੋਂ ਆਇਆ ਆਹ ਪੱਟੀ ਸ਼ਹਿਰ ਵਾਲਾ ਹਰਜੀਤ ਨਗਰ ਦਾ ਵੱਡਾ ਭਰਾ ਮੇਰਾ ਮੇਰਾ ਕਲਾਸਮੇਟ ਹੱਦਾਂ ਸਰਹੱਦਾਂ ਦਾ ਰਾਖਾ ਬਣ ਗਿਆ। ਯਾਦਵਿੰਦਰ ਭਰਾ ਉਹਨਾਂ ਦਾ ਪਿੰਡ ਹੈ। ਉਹਨਾਂ ਵੀਰਾਂ ਨੂੰ ਵਾਹਿਗੁਰੂ ਚੜ੍ਹਦੀ ਕਲਾ ਚ ਰੱਖੇ। ਇਧਰਲੀ ਸਾਈਡ ਮਾਂ ਦਵਿੰਦਰ ਕੌਰ ਦਾ ਪੁੱਤ ਵੱਡਾ ਫੇ ਪਿੰਡ ਹੈ, ਬਿਆਸ ਦਾ ਇਲਾਕਾ ਹੈ। ਆ ਵੀ ਕਹਿੰਦੇ ਨਿਊਜ਼ੀਲੈਂਡ ਖੇਡ ਆਇਆ ਅੰਕ।
ਗੋਪੀ ਤਿਆਰ ਹੈ। ਇਸ ਮੁੰਡੇ ਦੇ ਆਸਟ੍ਰੇਲੀਆ ਦੇ ਵਿੱਚ ਵੱਡੇ ਚਰਚੇ, ਚਾਰ ਵਾਰ ਬੈਸਟ ਰੇਡਰ ਬਣਿਆ, ਜਾਫੀ ਬਣਿਆ। ਲੋ ਸਾਹਮਣੇ ਕਹਿੰਦੇ ਜੱਸਾ ਕਹਿੰਦੇ ਦੁੱਬਲੀ ਵਾਲਾ ਕਾਕੀ ਤੇ ਬਿਲਗਾ, ਨਾਲ ਕਹਿੰਦੇ ਰਮਿੰਦਰ ਬਸਰਾ ਤੇ ਗੁਰਵਿੰਦਰ ਬਸਰਾ ਤੇ ਸੁਰਿੰਦਰ ਬਸਰਾ, ਜੋ ਖਡੂਰ ਸਾਹਿਬ ਦੇ ਵਿੱਚ ਵੱਡਾ ਕਬੱਡੀ ਕੱਪ ਕਰਾਉਂਦੇ ਭਰਾ, ਕਬੱਡੀ ਨੂੰ ਪਿਆਰ ਦਿੰਦੇ ਆ।
ਸਾਧੂ ਸਾਹਿਬ, ਆਮ ਮੁੰਡੇ ਨੂੰ ਬੁਲਟ ਦਿੱਤਾ ਜਾ ਰਿਹਾ ਹੈ। ਇਹ ਸੁਖਜਿੰਦਰ ਸਿੰਘ ਹੈ, ਪੱਕੇ ਤੌਰ ਤੋਂ ਅੰਟਾਰੀਓ ਕੈਨੇਡਾ ਦੇ ਵੀਰਾਂ ਨੇ ਆਖਿਆ, ਚਰਨਜੀਤ ਬਾਈ ਉਹਨਾਂ ਨੇ, ਇੰਦਰਜੀਤ ਕੈਨੇਡਾ ਉਹਨਾਂ ਨੇ, ਬੁਲਟ ਦੇ ਆਏ ਆਪਾਂ। ਆਹ ਮੁੰਡੇ ਅਠਾਈ ਜਨਵਰੀ ਨੂੰ ਇਹਦੇ ਨਾਂ ਨੇ ਅੰਕ ਜੋੜੇ ਸੁੱਖ ਮੱਖੇ ਨੂੰ। ਆਹ ਮੁੰਡਾ ਨਿਊਜ਼ੀਲੈਂਡ ਦੇ ਆਕਲੈਂਡ ਦੇ ਵਿੱਚ
ਜੱਗੇ ਦਿਆਲਪੁਰੀਏ ਨੂੰ ਵੀ ਕਹਿੰਦੇ ਉਹ ਇਹਨਾਂ ਦੇ ਵੀਰਾਂ ਨੇ ਸਪਲੈਂਡਰ ਮੋਟਰਸਾਈਕਲ ਦਿੱਤਾ। ਉਹ ਸਾਹਮਣੇ ਕਹਿੰਦੇ ਫਰੰਦੀਪੁਰੀਆ ਤੀ ਤੀਰ ਨਿਸ਼ਾਨੇ ਤੇ ਹੁਣ ਲਾਊਗਾ, ਗੱਲ ਸਮੇਂ ਤੇ ਹੈ, ਮੇਲਾ ਬਣ ਜਾਊਗਾ thatha ਦਾ। ਲੋ ਸਾਹਮਣੇ ਸੁੱਖ ਪੰਘਾਲੇ ਵਾਲਾ ਵੀ ਉਹ ਬਾਜ ਵਾਲੀ ਅੱਖ ਰੱਖੀ ਹੋਈ ਆ, ਵੇਖਦੇ ਕਿਹੜਾ ਬੱਬਰ ਸ਼ੇਰ ਆ। ਸੁੱਖ ਕਹਿੰਦੇ ਪੰਘਾਲੇ ਵਾਲਾ, ਇਹ ਵੀ ਮੁੰਡਾ ਅੱਜ ਕੱਲ ਕਹਿੰਦੇ ਪੀਕ ਤੇ ਚੱਲਦਾ। ਉਹ ਸਾਹਮਣੇ ਜੱਫਿਆਂ ਦੀਆਂ ਝੜੀਆਂ ਲਾਉਣ ਵਾਲਾ, ਉਹ ਜੱਗੇ ਦੀ ਟੱਕਰ ਹੋ ਗਈ ਆ।
ਏ ਸੰਧੂ ਸਾਹਿਬ ਇਲਾਕਾ ਜਾਣਦਾ। ਵੀਰ ਸਿੰਘ ਸਾਹਿਬ ਜੀ ਨੇ ਸ਼ਹਾਦਤ ਦਾ ਜਾਮ ਪੀਤਾ ਤੇ ਮੁੰਡਾ ਉਸ ਪਿੰਡ ਦੇ ਵਿੱਚੋਂ ਆਇਆ ਹੈ। ਪ੍ਰੇਮ ਰੇਡਰ ਨੇ ਜੋੜੇ ਬਾਕੀ ਪੁਰੀਏ ਗੁਰਦਾਸ ਦੀ ਕਬੱਡੀ ਹੈ। ਇੱਕ ਕੰਨੀ ਤੇ ਗੋਪੀ ਖੜਾ, ਇੱਕ ਇਹ ਗੁਰੂ ਦੇ ਮੇਰੇ ਵੀਰੋ, ਇੱਕ ਇਹ ਕੋਈ ਦੇ ਤਰਾਸ਼ੇ ਹੋਏ ਖਿਡਾਰੀ ਨੇ। ਔਰ ਦੇਖਾਂਗੇ ਇਧਰਲੀ ਸਾਈਡ ਗੁਰਦਾਸ ਦੀ ਕਬੱਡੀ, ਚੜ੍ਹਦੀ ਰੇਸ, ਮੁੱਛ ਫੁੱਟ ਗੱਭਰੂ। ਰਾਜੇ ਪਹਿਲਵਾਨ ਦਾ ਪੁੱਤਰ ਕਬੱਡੀ ਪਾਵੇਗਾ। ਕਬਰ ਬਾਠ ਹੈ ਕਹਿੰਦੇ ਠੱਠੇ ਘਰਿਆਲੇ ਵਾਲਾ। ਅੱਜ ਕਹਿੰਦੇ ਪਿੰਡ ਦਾ ਮੇਲਾ ਚੱਲ ਰਿਹਾ, ਕਬੱਡੀ ਦਾ ਸ਼ਦਾਈ ਹੈ ਔਰ ਮੇਰੇ ਵੀਰੋ ਵੱਡੇ ਸਟਾਰਾਂ ਦੇ ਨਾਲ ਪਿਆਰ ਹੈ। ਔਰ ਦੇਖਾਂਗੇ ਇਧਰਲੀ ਸਾਈਡ ਔਰ ਫਤਿਹਗੜ੍ਹ ਸਭਰਾਵਾਂ ਵਾਲਾ ਮੁੰਡਾ ਕੋਸ਼ਿਸ਼ ਕਰਦਾ ਹੈ। ਅੱਠ ਤੇ ਨੌਂ ਫਰਵਰੀ ਹੋਵੇਗੀ ਵੱਡਾ ਖੇਡ ਮੇਲਾ।
ਵੱਡੇ ਮੱਲ ਖੇਡਣਗੇ ਤੇ ਕਹਿੰਦੇ ਚੌਵੀ ਜਨਵਰੀ ਨੂੰ ਨਾਨਾ ਢਿੱਲੋਂ ਕਹਿੰਦੇ ਪੱਧਰੀ ਖੁਰਦ ਦੇ ਵਿੱਚ ਵੱਡੇ ਸੱਦੇ ਦਿੰਦਾ। ਇੱਕ ਪਾਸੇ ਸਾਡਾ ਮਾਝੇ ਵਾਲਾ ਫਰੰਦੀਪੁਰੀਆ ਗੋਪੀ ਆਉਣਾ, ਦੂਸਰੇ ਬੰਨੇ ਤਾਬਾ ਸੁਰ ਸਿੰਘਿਆ, ਟੱਕਰਾਂ ਵੱਡੀਆਂ ਹੋਣਗੀਆਂ। ਲੋ ਇਹ ਪਹਿਲਵਾਨ ਮੋਹਣੇ ਧਾਰੀਵਾਲ ਦੀ, ਉਹ ਇੰਟਰਨੈਸ਼ਨਲ ਪਹਿਲਵਾਨ ਦਾ ਭਣੇਵਾਂ ਸਾਡਾ ਭਰਾ ਜਸਪ੍ਰੀਤ ਆਇਆ ਹੋਇਆ। ਆਹ ਸਾਹਮਣੇ ਟੱਕਰ ਵੇਖਣ ਵਾਲੀ, ਉਹ ਦੁਨੀਆ ਖੁਸ਼ ਹੋ ਜਾਊ, ਦੁਨੀਆ ਭੰਗੜੇ ਪਾ ਦੂਗੀ ਜੇ ਜੱਫਾ ਲਾ ਦਿੱਤਾ ਫਰੰਦੀਪੁਰੀਏ ਨੇ। ਉਹ ਫਰੰਦੀਪੁਰੀਏ ਨੇ ਜੇ ਜੱਫਾ ਲਾ ਦਿੱਤਾ, ਮੇਲਾ ਮੇਲਾ ਓ ਮੇਲਾ। ਪਰ ਸਾਹਮਣੇ ਕਿਤੇ ਕੀਤੀ ਟਰਾਈ ਆ। ਸਿੰਘ ਹੋਣੇ ਖੁਸ਼ ਹੈ ਸੁਖਬੀਰ ਸਿੰਘ। ਵੇਖ ਲਾ, ਜਿਹੜੇ ਮੱਲ ਤੁਸੀਂ ਕਹੇ ਸੀ ਉਹੀ ਮੱਲ ਤੁਸੀਂ ਅੱਜ ਖੜਾ ਦਿੱਤੇ ਆ। ਇਹ ਵੀ ਬਹੁਤ ਵੱਡੀ ਗੱਲ ਹੁੰਦੀ ਆ। ਭਰਾਵਾਂ ਨੇ ਉਹ ਲੱਖਾਂ ਰੁਪਈਆ ਲਾਇਆ ਇਸ ਮੇਲੇ ਤੇ। ਉਹ ਸਾਹਮਣੇ
ਵਾਹ ਵਾਹ, ਓਏ ਇੱਥੇ ਰੱਖ ਲਾਈ ਮੈਂ ਚੱਬੇ ਪਿੰਡ ਵਾਲਾ ਗੁਲਾਮਸਤਕ ਹੁੰਦੇ ਆ। ਪਵਨ ਸਾਹਿਬ ਦੀ ਧਰਤੀ ਤੇ ਵੱਡਾ ਇਤਿਹਾਸ ਰਚਿਆ ਹੈ। ਇਧਰਲੀ ਸਾਈਡ ਦੇਖਾਂਗੇ ਵੱਡੇ ਥੇ ਪਿੰਡ ਵਾਲਾ ਕਬੱਡੀ ਪਾਵੇਗਾ। ਚਾਰ ਖਿਡਾਰੀ ਨੇ ਉਹ ਹਰਮਨ ਵਰਗੇ ਨਾਲ ਕਹਿੰਦੇ ਫਰੰਦੀਪੁਰੀਆ ਗੋਪੀ ਕਿ ਜਿਹੜੀ ਝੁਕਦੀ ਕਦੇ ਨਹੀਂ ਉਹ ਧੌਣ ਹੁੰਦੀ ਹੈ। ਸਾਨੂੰ ਦੱਸਣਾ ਨਹੀਂ ਪੈਂਦਾ, ਅਸੀਂ ਪੰਜ ਸੌ ਦੇ ਵੱਡੇ ਪਿਆਰ ਦਿੱਤੇ ਜਾਣਗੇ। ਜਗਰੂਪ ਸਿੰਘ ਲੰਮੇ ਠੱਠੇ ਪਿੰਡ ਵਾਲੇ ਦੇ ਹਰ ਜੱਫੇ ਤੇ ਵੱਡੇ ਵੀਰ ਨੇ ਸਾਡੇ ਸਾਊਦੀ ਅਰਬ ਵਾਲੇ ਭਰਾਵਾਂ ਵੱਲੋਂ। ਆਹ ਮੁੰਡਾ ਨਿਊਜ਼ੀਲੈਂਡ ਪਹਿਲੀ ਵਾਰ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਖੇਡਣ ਦਾ ਮੌਕਾ ਮਿਲਿਆ ਤੇ ਜਾਂਦੇ ਨਿਊਜ਼ੀਲੈਂਡ ਦਾ ਪਹਿਲੇ ਟੂਰਨਾਮੈਂਟ ਦਾ ਬੈਸਟ ਬਣਿਆ। ਪਰ ਇੰਗਲੈਂਡ ਵਾਲੇ ਗੁਰਜੰਟ ਸਿੰਘ ਜੰਟੀ ਦਾ ਵੀਰ ਖੇਡ ਦੇ ਮੈਦਾਨ ਵਿੱਚ ਟਰਾਈ ਕਰਦਾ ਹੈ। ਇਹਦਾ ਚੱਬਾ ਪਿੰਡ ਤੇ ਗੁਲਾਬ ਸਿੰਘ ਨਾਮ ਹੈ। ਉਹ ਮੁੰਡੇ ਨੇ ਉਸ ਵੇਲੇ
ਸੁਖਵਿੰਦਰ ਸੁੱਖ ਕਹਿੰਦੇ ਮੱਖੀ ਕਲਾਂ ਵਾਲਾ ਨਛੱਤਰ ਗੀਤਕਾਰ ਦਾ ਪੁੱਤ ਕਬੱਡੀ ਪਾਉਣ ਚੱਲਿਆ ਫਰੰਦੀਪੁਰੀਆ। ਉਹਨਾਂ ਤੁਹਾਡਾ ਭਾਈ ਗਾਇਆ ਕਿ ਜਦ ਇੱਕੀ ਪਾਉਣ ਸ਼ਰੀਕ ਕੱਤੀ ਪਾਉਣੀ ਪੈਂਦੀ ਹੈ, ਉਹ ਕੱਤੀ ਪਾਉਣੀ ਪੈਣੀ ਹੈ। ਇੱਕੀਆਂ ਦੀ ਕੱਤੀ ਪਾਉਣੀ ਪੈਣੀ ਹੈ। ਵੇਖ ਲਾ ਰਾਇਆ, ਇੱਕੀਆਂ ਦੀ ਕੱਤੀ ਪਾ ਦਿੱਤੀ ਹੈ ਬਗਾਨਿਆਂ ਨੇ। ਤਾੜੀ ਵੱਡੀ ਸਾਰੀ ਲਾ ਦੇ, ਤਾੜੀ ਵੱਡੀ ਸਾਰੀ ਲਾ ਦੇ।
ਸਾਡੇ ਯਸ਼ਪਾਲ ਸਿੰਘ ਮੈਂਬਰ, ਉਹਨਾਂ ਦਾ ਬਹੁਤ ਵੱਡਾ ਧੰਨਵਾਦ ਕਰਦੇ ਹਾਂ। ਜਸ ਪ੍ਰਧਾਨ ਉਹਨਾਂ ਦਾ ਸੁਗਨ ਕੈਨੇਡਾ ਦਾ ਧੰਨਵਾਦ ਹੈ। ਆਹ ਇਹ ਕਹਿੰਦੇ ਮਸਤਗੜੀ ਆ, ਇਹ ਕਹਿੰਦੇ ਨਿਸ਼ਾਨ ਸੰਧੂ ਦੇ ਪਿੰਡ ਦਾ, ਕਿੰਦਰ ਵੀਰ ਦੇ ਪਿੰਡ ਦਾ, ਜੱਗੇ ਭੁੱਲਰ ਅਮਰੀਕਾ ਵਾਲੇ ਦੇ ਪਿੰਡ ਦਾ, ਭਜਨ ਉਹਨਾਂ ਦੇ ਪਿੰਡ ਦਾ। ਚੰਗੇ ਉਸਤਾਦ ਦੇ ਕੰਡੇ ਪੰਮੇ ਸੌਖੇ ਢਿੰਦੇ ਨਾ ਸਿੰਘ ਸ਼ੇਰ।
ਤੇ ਬਾਜ ਇੱਕ ਦੇ ਗੁਲਾਮੀ ਸਹਿੰਦੇ ਨਾ, ਸਿੰਘ ਸ਼ੇਰ ਤੇ ਬਾਜ ਇੱਕ ਦੇ ਗੁਲਾਮੀ ਸਹਿੰਦੇ ਨਾ। ਆਹ ਗੋਪੀ ਲੱਗ ਟੁੱਟ ਕੇ ਲਿਆਲੇ ਦਰਸ਼ਕਾਂ ਨੂੰ ਨਜ਼ਾਰਾ। ਏ ਬੱਲੇ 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 ਬੱਲੇ। ਆਹ ਜਗਜੀਤ ਸਿੰਘ ਕਹਿੰਦੇ ਜੱਟਾਂ ਵਾਲੀ ਪਿੰਡ ਵਾਲਾ ਅਮਰੀਕਾ ਤੋਂ ਕਹਿੰਦਾ ਆਹ ਮੁੰਡੇ ਨੂੰ ਨੌ ਤਰੀਕ ਨੂੰ ਆਪਾਂ ਬੁਲਟ ਦੇਣਾ ਹੈ ਕਿ ਦਾਤਾ ਤੇ ਭਗਤ ਸੂਰਮੇ ਜਿਉਂਦੇ ਜੱਗ ਰਹਿੰਦੇ ਨਾ। ਆ ਮੇਰੇ ਵੀਰੋ, ਯਾਦਾਂ ਵਿੱਚ ਲੱਗਦੇ ਮੇਲੇ ਲੋਕੀ ਨਾ ਲੈਂਦੇ ਨਾ। ਜੇ ਯਾਦਾਂ ਵਿੱਚ ਲੱਗਦੇ ਮੇਲੇ ਨਾ ਤੇ ਲੋਕੀ ਨਾ ਲੈਂਦੇ ਨਾ। ਇਹਦੇ ਸਾਈਡ ਜਿਹੜੇ ਜੱਗ ਤੋਂ ਕੁਝ ਵੱਖਰਾ ਕਰ ਜਾਂਦੇ ਐ ਉਹਨਾਂ
ਸੁਰਿੰਦਰਪਾਲ ਸਿੰਘ ਘਰਿਆਲੀ ਦਾ ਵੀਰ ਕਹਿੰਦੇ ਨਿਰਮਲ ਆਇਆ ਹੋਇਆ, ਜਿੱਥੋਂ ਤੇ ਸੁੱਖ ਘਰਿਆਲੀ ਦੇ ਚਰਚੇ ਆ। ਲਓ ਫੌਜੀ ਘਰਿਆਲੀ ਦੇ ਚਰਚੇ ਆ, ਉਹ ਪ੍ਰੇਰਤ ਘਰਿਆਲੀ ਹੋਣੀ ਵੀਰ। ਲਓ ਸਾਹਮਣੇ ਕਹਿੰਦੇ ਕੀਪਾ ਜੋਗੇਵਾਲ ਦੀ ਧਰਤੀ ਦਾ, ਜਿਹਨੇ ਪਹਿਲਾਂ ਵੀ ਇੱਕ ਸਿਰੇ ਦਾ ਜੱਫਾ ਲਾਇਆ। ਉਹ ਕੀਪਾ ਕਹਿੰਦੇ ਜੋਗੇਵਾਲ ਦੀ ਧਰਤੀ ਤੋਂ ਵੀ ਕਹਿੰਦੇ ਉਹ ਵੱਡੇ ਮਾਲੀ ਉੱਠਦੇ ਆ। ਕਲਵੰਤ ਹੁਣ ਤੱਕ ਹਾਫ ਆਨੰਦ
ਮੈਚ ਬਹੁਤ ਵਧੀਆ ਹੁੰਦਿਆ, ਬਰਾਬਰ ਹੀ ਆ ਪੁਆਇੰਟ ਤੇ ਹਾਫ ਟਾਈਮ ਹੋਇਆ। ਪੁਆਇੰਟ ਆ ਸਾਢੇ ਇੱਕੀ ਤੇ ਉੱਨੀ, ਉੱਨੀ ਘਰਿਆਲੇ ਦੇ ਆ, ਇੱਕੀ ਫਰੰਦੀਪੁਰ ਦੇ ਆ।
ਕੋਈ ਜ਼ਿਆਦਾ ਨਾ ਨਾ ਹੋਵੇ ਤੇ ਅਕਸਰ ਹੀ ਉੱਥੇ ਬੋਲ ਚਾਲ ਦੇ ਭਾਸ਼ਣ ਵਿੱਚ।
ਬੜਾ ਪਿਆਰਾ ਵੀਰ ਆ ਸਾਡਾ ਰਾਣਾ।
ਇਧਰਲੀ ਸਾਈਡ ਬੁੱਢੇ ਥੇਹ ਦੀ ਧਰਤੀ ਦਾ ਨੌਜਵਾਨਾਂ ਨੂੰ ਵਧਿਆ ਹੋਇਆ ਹੈ। ਆਹ ਗੋਪੀ ਤਿਆਰ ਹੈ, ਨਾਲ ਕਹਿੰਦੇ ਹੈਪੀ ਹੈ। ਹੁਣ ਦੇਖਾਂਗੇ ਬੱਲੇ ਬੱਲੇ, ਕਿਆ ਬਾਤਾਂ ਵੀ ਨੌਜਵਾਨਾਂ, ਕਿਆ ਬਾਤਾਂ ਵੀ। ਉਧਰ ਤਾੜੀਆਂ ਵੱਜਦੀਆਂ ਬਈ, ਅਨੂ ਦੀ ਰੇਲ ਵਧੀਆ ਲੱਗੀ ਤੇ ਤਾੜੀਆਂ ਬੜੇ ਜ਼ੋਰਦਾਰ। ਉੱਨੀ ਤੋਂ
ਪਿਆਰ ਹੈ ਔਰ ਰਾਣਾ ਦੇ ਕਹਿੰਦੇ ਕਬੱਡੀ ਦਾ ਆਸ਼ਕ ਹੈ। ਇਧਰ ਕਹਿੰਦੇ ਸਾਡੇ ਸਰਪੰਚ ਪ੍ਰਧਾਨ ਸਾਹਿਬ ਸੁਖਵੀਰ ਸਿੰਘ ਦਾ ਦਿਲ ਦੀਆਂ ਗਹਿਰਾਈਆਂ ਤੋਂ ਵੱਡਾ ਧੰਨਵਾਦ। ਭਰਾ ਨੇ ਐਤਕੀ ਲਾਮੇ ਲਾ ਦਿੱਤੇ ਆ ਕਬੱਡੀ ਦੇ, ਕਸਰਾਂ ਕੱਢ ਦਿੱਤੀਆਂ। ਲਓ ਜੀਵਨ ਘੜਕੇ ਵਾਲੇ ਦੀ ਕਬੱਡੀ ਸਾਹਮਣੇ ਹਰਜੀਤ ਪੱਟੀ ਧਾਰੀਵਾਲ ਦੀਆਂ ਗੱਲਾਂ ਹੁੰਦੀਆਂ। ਲਓ ਖੇਡ ਦੇ ਮੈਦਾਨ ਦੇ ਨਾਲ ਜੁੜਦੇ ਆ। ਲੋ ਕਹਿੰਦੇ ਸੁੱਖ ਕਹਿੰਦੇ ਮੱਖੀ ਪਿੰਡ ਵਾਲਾ ਨਛੱਤਰ ਗੀਤਕਾਰ ਦਾ ਪੁੱਤ। ਲੋ ਸਾਹਮਣੇ ਕਹਿੰਦੇ ਮਸਤ ਕਰੀਆ, ਉਹ ਮਸਤ ਕਰੀਆ ਸਾਹਮਣੇ। ਲੋ ਹਰਮਨ ਨੇ ਟਰਾਈ ਕੀਤੀ ਹੈ, ਪਰ ਇਸ ਮੁੰਡੇ ਦਾ ਨਾਮ ਕਹਿੰਦੇ ਆ ਇੰਦਰਜੀਤ ਨੇ ਕਬੱਡੀ ਪਾ ਦਿੱਤੀ ਹੈ। ਸਾਹਮਣੇ ਵੇਖਦੇ ਨੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਉਂਦਾ ਹੈ। ਤੀਹ ਸੈਕਿੰਡ ਦੀ ਕਬੱਡੀ ਹੈ, ਡਾਲਰਾਂ ਦੀ ਖੇਡ ਹੋ ਗਈ ਹੈ, ਪੌਂਡਾਂ ਦੀ ਖੇਡ ਹੋ ਗਈ ਹੈ। ਲੋ ਸਾਹਮਣੇ ਕਹਿੰਦੇ ਤੇਜਾ ਸਿੰਘ ਵਾਲੇ ਦਾ ਗੋਪੀ, ਉਹ ਸਾਹਮਣੇ ਕਰਦਾ ਹੋਇਆ ਟਰਾਈ, ਬੀਤਦਾ ਹੋਇਆ ਸਮਾਂ, ਵੇਖਦੇ ਕੀ ਬਣਦਾ। ਤੁਹਾਡੇ ਸਾਹਮਣੇ ਪਿੰਡ ਬਣਾ ਗਿਆ।
ਰਾਂਝੇ ਭਲਵਾਨ ਦਾ ਪੁੱਤਰ ਇਸ ਵੇਲੇ ਕਬੱਡੀ ਭਾਵੇ ਹੈ ਖੇਡ ਦੇ ਮੈਦਾਨ ਦੇ ਵਿੱਚ। ਆਹ ਦੁਨੀਆ ਜੱਗਾ ਕਹਿੰਦੀ ਹੈ, ਇਹ ਕਹਿੰਦੇ ਸੁਰਿੰਦਰ ਮਾਨਕ ਦੀ ਟੀਮ ਦੇ ਲਈ ਇੰਗਲੈਂਡ ਦੇ ਮੈਦਾਨਾਂ ਦੇ ਵਿੱਚ ਖੇਡੇ, ਜਿੱਥੋਂ ਦਾ ਸਾਡਾ ਭਰਾ ਟੱਟੇ ਪਿੰਡ ਵਾਲਾ ਬਾਜ ਵੀ ਇੰਗਲੈਂਡ ਦਾ ਵਸਨੀਕ ਬਣ ਗਿਆ। ਆਹ ਮੁੰਡਾ ਇਹ ਕਹਿੰਦੇ ਇਧਰਲੀ ਸਾਈਡ ਭੰਗਾਲੇ ਵਾਲਾ ਸੁੱਖ ਟਰਾਈ ਕਰਦਾ, ਬੱਲੇ ਬੱਲੇ ਬੱਲੇ, ਉਹ ਤਾੜੀਆਂ। ਆਹ ਲੰਮਿਆ ਪੀਲਾ ਪਾਣੀ ਧਾਣੀ ਵੀ ਮੁੰਡੇ, ਉਹ ਬਹਿ ਜਾ ਬਹਿ ਜਾ ਕਰਾਉਣੀ ਪੈਣੀ ਹੈ। ਸਰਦਾਰ ਰੇਸ਼ਮ ਸਿੰਘ ਭਲਵਾਨ ਦਾ ਪੁੱਤਰ ਇਸ ਵੇਲੇ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ।
ਤੇਜਾ ਸਿੰਘ ਵਾਲੇ ਪਿੰਡ ਦਾ ਗੋਪੀ ਹੈ, ਨਾਲ ਕਹਿੰਦੇ ਚੱਬੇ ਪਿੰਡ ਵਾਲਾ ਗੁਲਾਬ ਤੇ ਕਾਕੇ ਕੋਈ ਦਾ ਵੀਰ ਜੱਸਾ ਹੈ ਔਰ ਦੁਨੀਆ ਦਾ ਤਜਰਬੇਕਾਰ ਭੂਰਿਆਂ ਵਾਲਾ ਗਿੰਦਰ ਆਏ ਗੋਪੀ, ਇਹ ਇੱਥੇ ਰੱਖ, ਕਿਆ ਬਾਤ।
ਵੀਰ ਜਥੇਦਾਰ ਕੁਲਵੰਤ ਸਿੰਘ ਬੜਾ ਪਿਆਰ ਦਿੱਤਾ ਤੇ ਨਾਲ ਵੱਡਾ ਧੰਨਵਾਦ ਹੈ ਸੁਖਮਨ ਸਾਡਾ ਬੇਟਾ ਕੈਨੇਡਾ।
ਇੱਧਰ ਇੱਧਰ ਸੰਧੂ ਸਾਹਿਬ ਕੌਣ ਲੱਗਿਆ ਆ, ਕੌਣ ਲੱਗਿਆ? ਬੱਲੇ ਬੱਲੇ ਗੋਪੀ ਕਿ ਮੇਰੀ ਖੁੱਲ ਤੇ ਕਦੇ ਪੱਟ ਕੇ ਨਾ ਦੇਖੀ ਕਦੇ ਕਿਹਦੀ ਗਲੀ ਦੇ ਵਿੱਚੋਂ ਕੌਣ ਲੰਘਿਆ,
ਓ ਗਲੀ ਦੇ ਵਿੱਚੋਂ ਕੌਣ ਲੰਘਿਆ? ਲਓ ਇੱਧਰ ਕਹਿੰਦੇ ਮਨਜੀਤ ਲੰਘ ਆਇਆ ਸਾਹਮਣੇ। ਵੇਖਦੇ ਹੁਣ ਕੌਣ ਬੱਲੇ ਬੱਲੇ ਕਰਾਉਂਦਾ। ਵੇਖ ਮੁੰਡਿਆ, ਉਦੋਂ ਕੌਣ ਅੱਗੇ ਰੋਕੂਗਾ ਮਨਜੀਤ ਨੂੰ? ਉਹ ਮਨਜੀਤ ਵੀ ਕਹਿੰਦੇ ਅੱਜ ਦੇ ਸਕੇ ਜੱਟ ਨੇ ਅੱਜ ਦੁਨੀਆ ਖੁਸ਼ ਕਰ ਦੇਣੀ ਸੀ। ਜਿਹੜੇ ਜਿਹੜੇ ਪ੍ਰੀਤ ਆ ਪ੍ਰੀਤ ਨੂੰ ਪਿਆਰ ਦਿੱਤਾ।
ਲਓ ਇਧਰਲੀ ਸਾਈਡ ਇਲਾਕਾ ਪਿਆਰ ਕਰਦਾ ਵੀ ਅੱਜ ਹਰਚੰਦ ਭਰਾਉਣਾ ਨੇ ਜੰਡ ਵਾਲੇ ਹਰਵਿੰਦਰ ਨੇ ਵੱਡਾ ਮਾਣ ਬਖਸ਼ਿਆ। ਲਓ ਇਧਰਲੀ ਸਾਈਡ ਦੇਖਾਂਗੇ, ਆ ਮੁੰਡਾ ਕਹਿੰਦੇ ਜੰਡਿਆਲੇ ਦੇ ਇਲਾਕੇ ਦਾ, ਇਹ ਬਿਆਸ ਦੇ ਇਲਾਕੇ ਦਾ, ਵੱਡੇ ਇੱਥੇ ਪਿੰਡ ਵਾਲਾ ਕੈਨੇਡਾ ਦੇ ਵਿੱਚ ਖੇਡ ਵੀਰੋ ਮਾਮਾ ਹੁੰਦੀਆਂ ਔਰ ਮੇਰੇ ਵੀਰੋ ਇੱਕ ਟੁੱਟੇ ਹੋਏ ਕਮੀਜ਼ ਦੇ ਬਟਨ ਤੋਂ ਲੈ ਕੇ ਤੇ ਟੁੱਟੀ ਹੋਈ ਉਮੀਦ ਤੱਕ ਜੋੜ ਦਿੰਦੀਆਂ ਮਾਮਾ, ਤੇ ਫਿਰ ਮਾਮਾ ਹੁੰਦੇ ਆ ਭਾਵੇਂ ਜਿੰਨੀਆਂ ਮਰ ਹੁੰਦੇ ਆ, ਇਹ ਮਾਂ ਪਿਓ ਦੇ ਗੁਣ ਹੁੰਦੇ ਆ। ਇਧਰਲੀ ਸਾਈਡ ਦੇਖਾਂਗੇ, ਰੇਡ ਜਿਹੜੀ ਸੁੱਖ ਦੀ ਹੈ, ਇਹ ਕੈਨੇਡਾ ਤੋਂ ਪੱਕੇ ਤੌਰ ਤੇ ਪੀਆਰ ਪ੍ਰਾਪਤ ਕਰਕੇ ਫਿਰ ਮੇਰੇ ਵੀਰੋ ਪੰਜਾਬ ਦਾ ਸੀਜ਼ਨ ਖੇਡਣ ਦੇ ਲਈ ਆਇਆ। ਮੱਖੀ ਕਲਾਂ ਪਿੰਡ ਹੈ, ਦੁਨੀਆ ਦੇ ਵੱਡੇ ਸਟਾਰ ਚੈਂਪੀਅਨ ਖਿਡਾਰੀ ਮੱਖਣ ਮੱਖੀ ਦਾ ਗਰਾਈ ਹੈ। ਉਹ ਦੇਖਾਂਗੇ ਭਾਈ ਹੋਈ ਰੇਡ, ਇਹ ਕੀਤਾ ਤੇ ਸੁੱਖ ਖਿੱਚ ਲੈ ਵੀ ਨੌਜਵਾਨ, ਐਵੇਂ ਨਹੀਂ ਸਾਡੇ
ਦਾ ਧੰਨਵਾਦ ਆ ਸਰਪੰਚ ਸੁਖਬੀਰ ਸਿੰਘ ਵੱਡਾ ਬਾਈ ਹੈ, ਜਿਹਦਾ ਬੇਟਾ ਕਹਿੰਦੇ ਸੁਖਮਨ ਕੈਨੇਡਾ ਦੇ ਵਿੱਚ ਵਸਦਾ। ਮਾਲਕ ਦੀ ਬੜੀ ਮਿਹਰ ਹੈ, ਬੜੀ ਨਿਮਰਤਾ ਇਸ ਪਰਿਵਾਰ ਦੇ ਵਿੱਚ ਵੇਖੀ ਹੈ। ਲੋ ਖੇਡ ਦੇ ਮੈਦਾਨ ਦੇ ਵਿੱਚ ਕਹਿੰਦੇ ਜੀਵਨ ਘੜਕੇ ਵਾਲੇ ਨੇ ਚਾਰ ਅੱਗੇ ਲਾਏ ਹੋਏ ਆ। ਉਹ ਕਹਿੰਦੇ ਹਲਕਾ ਜਿਹਾ ਟੱਚ ਲਾਇਆ ਤੇ ਜਾਂ ਸਿੰਘ ਵਾਲੇ ਗੋਪੀ ਦੀ ਹੁੱਕ ਸਿੰਘ ਸਾਰੇ ਵੀਰਾਂ ਦਾ ਵੱਡਾ ਸਨਮਾਨ ਸਤਿਕਾਰ ਹੈ।
ਉਚੇਚੇ ਤੌਰ ਤੇ ਸਾਰੇ ਭਰਾਵਾਂ ਦਾ ਧੰਨਵਾਦ, ਜਿਹਨੇ ਇੱਕ ਦਿੱਤਾ ਉਹਦਾ ਵੀ ਧੰਨਵਾਦ ਤੇ ਜਿਹਨਾਂ ਲੱਖਾਂ ਦੀ ਸੇਵਾ ਕੀਤੀ ਹੈ ਸਾਰਿਆਂ ਦਾ ਹੀ ਧੰਨਵਾਦ ਹੈ। ਇਹਦੇ ਲਈ ਸਰ ਰਾਜੇ ਭਲਵਾਨ ਦਾ ਪੁੱਤਰ ਆ ਇੰਗਲੈਂਡ ਖੇਡਿਆ, ਇਹ ਪਿਛਲੇ ਦਿਨੀ ਕੈਨੇਡਾ ਖੇਡ ਆਇਆ, ਜਿਹੜਾ ਲੱਗ ਗਿਆ ਟੁੱਟ ਕੇ। ਬਾਬੇ ਦੀ ਮਿਹਰ ਚਾਹੀਦੀ, ਇਹਦੀ ਪ੍ਰੀਤ ਸਿੰਘ ਦੀ ਤਿਆਰੀ ਹੈ। ਜਿਹੜਾ ਭਰਾ ਦਾ ਚੇਚੇ ਤੌਰ ਤੇ ਧੰਨਵਾਦ ਕਰਦੇ ਹੈ, ਰੀਡਰ ਤੋਂ ਤਹਿਸੀਲਦਾਰ ਔਰ ਵੱਡਾ ਛਡਾਈ ਹੈ ਮਾ ਖੇਡ ਕਬੱਡੀ ਦਾ, ਵੱਡੇ ਸਟਾਰਾਂ ਦੇ ਨਾਲ ਔਰ ਮੇਰੇ ਵੀਰੋ ਸੁਪਰ ਸਟਾਰਾਂ ਦੇ ਨਾਲ ਪਿਆਰ ਹੈ। ਇੰਦਰਜੀਤ ਸਿੰਘ ਦੀ ਕਬੱਡੀ ਹੈ, ਇਹ ਗੋਪੀ ਦੀ ਟਰਾਈ ਹੈ, ਇਹਦਾ ਤੇਜਾ ਸਿੰਘ ਵਾਲਾ ਪਿੰਡ ਹੈ, ਗੁਰੂ ਦਾ ਖਾਲਸਾ ਹੈ। ਇਹ ਬਣ ਗਿਆ ਚੀਨ ਦੀ ਕੰਧ ਪਰ ਦਿਲਬਾਗ ਗੱਟੇ ਬਾਦਸ਼ਾਹ ਪਿੰਡ ਵਾਲੇ ਆਪਣੇ।
ਕਰਨ ਦੀ ਕਬੱਡੀ ਤੇ
ਉਹ ਕਹਿੰਦੇ ਕਰਨ ਦੀ ਕਬੱਡੀ ਹੈ, ਮੁੰਡੇ ਨੇ ਸਿੱਖੀ ਵੀ ਰੱਖੀ ਹੈ, ਅੱਜ ਸਾਂਭਣ ਦੀ ਜ਼ਰੂਰਤ ਹੈ। ਊੜਾ ਵੀ ਸੰਭਾਲਣਾ ਪੈਣਾ ਹੈ, ਜੂੜਾ ਵੀ ਸੰਭਾਲਣਾ ਪੈਣਾ ਹੈ। ਜੈਮਲ ਫੌਜੀ ਦਾ ਵੱਡਾ ਧੰਨਵਾਦ ਹੈ, ਵੱਡਾ ਭਰਾ ਸਲਵਿੰਦਰ ਸਿੰਘ ਵੱਡਾ ਮਾਣ ਦੇ।
ਤੇ ਮੈਂ ਪਹਿਲਾਂ ਹੀ ਗੱਲ ਕੀਤੀ ਹੈ, ਕਬੱਡੀ ਦਾ ਦੀਵਾਨਾ ਕਵਰ ਬਾਟ ਕਹਿੰਦਾ ਜਿਹੜੇ ਰੇਡਰ ਨੂੰ ਮਰਜ਼ੀ ਜੱਫਾ ਲਾ ਦੇਵੇ, ਕੱਲੇ ਕੱਲੇ ਜੱਫੇ ਦੇ। ਗੁਰੂ ਘਰ ਦੀ ਪ੍ਰਬੰਧਕੀ ਕਮੇਟੀ ਨੇ ਨੋਟਾਂ ਦਾ ਮੀਂਹ ਵਰਾ ਦੇਣਾ ਹੈ ਜਦੋਂ ਤੇਰਾ ਜੱਫਾ ਲੱਗਿਆ। ਔਰ ਪੀਲਾ ਪਾਣੀ ਧਾਨੇ ਵੀ ਨੌਜਵਾਨਾਂ ਜੱਗੇ ਦੀ ਕਬੱਡੀ ਹੈ ਔਰ ਦਰਸ਼ਕ ਭਰਾ ਕਹਿੰਦੇ ਟਿਕੇ ਖੜੇ ਹੈ। ਮੁਕਾਬਲਾ ਚੋਟੀ ਦਾ ਹੈ, ਸਮਾਜ ਬੱਝਾ ਪਿਆ ਹੈ, ਠੱਠੇ ਪਿੰਡ ਦੀ ਧਰਤੀ ਹੈ, ਚਾਲੀ ਮੁਕਤਿਆਂ ਦੀ ਯਾਦ ਮਨਾਈ ਜਾਂਦੀ ਹੈ ਤੇ ਸਿੱਖ ਕੌਮ ਦੇ ਮਹਾਨ ਸ਼ਹੀਦ ਇੱਧਰ ਘਰਿਆਲੀ ਤੋਂ ਬੇਅੰਤ ਸਿੰਘ ਦਾ ਚੇਚੇ ਤੌਰ ਤੇ ਧੰਨਵਾਦ ਕਰਦੇ ਗੁਰਲਾਲ ਵੀ ਆਏ ਹੈ।
ਵੱਡਾ ਧੰਨਵਾਦ ਹੈ ਵੀਰਾਂ ਦਾ। ਲੋ ਗੁਰਦਾਸ ਕਹਿੰਦੇ ਬਾਕੀਪੁਰੀਆ ਕਬੱਡੀ ਪਾਉਣ ਚੱਲਿਆ, ਮਾਣ ਕਰਦਾ ਸੱਤਾ ਭੱਗੂ ਵੀ ਕਹਿੰਦੇ ਹੁਣ ਸਿੰਗਾਪੁਰ ਤੋਂ ਜਾ ਕੇ ਹੁਣ ਯੂ ਐਸ ਏ ਦੇ ਵਿੱਚ ਪੱਕਾ ਹੋ ਗਿਆ। ਗੁਰਦਾਸ ਜੇ ਆਹ ਐਕਸ਼ਨ ਵਧੀਆ ਲੱਗਾ ਤਾੜੀ ਲਾ ਦਿਓ ਗੁਰਦਾਸ ਦੇ ਨਾਂ ਤੇ।
ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ,
ਜੇ ਆਹ ਐਕਸ਼ਨ ਵਧੀਆ ਲੱਗਾ ਆਓ
ਇੱਥੇ ਰੱਖ। ਉਹ ਕਿੰਨੇ ਕਿੰਨੇ ਇੱਕ ਵਾਰ ਤਾੜੀਆਂ ਮਾਰ ਦੇਵੋ। ਪਿੰਡ ਵਾਲਾ ਆ ਗਿਆ, ਆਪਣੇ ਮਾਮਾ ਜੀ ਦੀ ਤਸਵੀਰ ਡੌਲੇ ਤੇ ਬਣਵਾਈ ਸੋਹਣੀ ਲੱਗਦੀ ਹੈ। ਮਾਮੇ ਨੂੰ ਐਵੇਂ ਨਹੀਂ ਸਿਆਣੇ ਕਹਿੰਦੇ, ਭਾਣਜੇ ਪਿਆਰੇ ਹੁੰਦੇ ਐ ਤੇ ਭਾਣਜਿਆਂ ਨੂੰ ਮੇਰੇ ਵੀਰੋ ਮਾਮੇ ਪਿਆਰੇ ਹੁੰਦੇ ਐ। ਦੋ ਵਾਰ ਮਾਂ ਤੇ ਮਾਂ ਕਹੀਏ ਫਿਰ ਜਾ ਕੇ ਮਾਮਾ ਬਣ।
ਵੱਡਾ ਲੋ ਮਨਜੀਤ ਦੀ ਕਬੱਡੀ ਦੇ ਨਾਲ ਜੁੜਦੇ ਆ। ਉਹ ਮੁੰਡਾ ਬੜਾ ਫੁਰਤੀਲਾ, ਉਹ ਮੱਖਣ ਸੰਧੂ ਵਾਂਗੂ ਇਹਦੇ ਵੀ ਪੱਟਾਂ ਥੱਲੇ ਅੱਗ ਮੱਚਦੀ ਐ। ਉਹ ਕਹਿੰਦੇ ਗੁਲਾਬ ਕਹਿੰਦੇ ਚੱਬੇ ਵਾਲਾ ਸ਼ਹੀਦਾਂ ਦੀ ਧਰਤੀ ਦੀ ਅਪਾਰ ਕਿਰਪਾ। ਲੋ ਸਾਹਮਣੇ ਹੋ ਗਈ ਟੱਕਰ ਵੱਲੋਂ ਦੀ ਹੋ ਗਈ ਟੱਕਰ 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 ਟੱਕਰ।
ਡੌਲੇ ਪੱਟਾਂ ਵਿੱਚ ਜਾਨਾ ਆ। ਸੁਖਜਿੰਦਰ ਸਿੰਘ ਦੀ ਕਬੱਡੀ ਹੈ, ਇਹ ਚੰਨ ਭਲਵਾਨ ਦੇ ਪਿੰਡ ਦਾ, ਇਹ ਮੱਖਣ ਮੱਖੀ ਦੇ ਪਿੰਡ ਦਾ, ਔਰ ਪਰ ਸਾਹਮਣੇ ਇਹ ਜੋਗੇ ਵਾਲੀ ਕਹਿੰਦੇ ਇਹ ਗਗਨ ਦੇ ਪਿੰਡ ਦਾ, ਪੱਪੂ ਭਲਵਾਨ ਦੇ ਪਿੰਡ ਦਾ। ਆਹ ਕੀ ਪੈਸਾ ਆ ਬੱਲੇ ਬੱਲੇ, ਇਹ ਤੂੰ ਬਚੀ ਜਿੰਦੜੀਏ ਜੱਟਾਂ ਤੋਂ, ਇਹ ਫੜਨ ਮੋਟਿਆਂ ਪੱਟਾਂ ਤੋਂ। ਇਹ ਬੜੇ ਪਤੰਦਰ ਭੈੜੇ ਨਹੀਂ, ਦਿਨੇ ਤੇ ਅੱਗਾ ਸੇਕ ਲੈਂਦੇ, ਰਾਤ ਦਿਖਾਉਂਦੇ।
ਰਿਕਾਰਡ ਪੈਦਾ ਕੀਤੇ ਹੋਏ ਆ, ਉਹ ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ। ਪ੍ਰਧਾਨ ਸਰਪੰਚ ਸੁਖਬੀਰ ਸਾਡਾ ਬੜਾ ਖੁਸ਼ ਹੈ ਜਦ ਕਾਰ ਆ ਜਾਂਦੇ ਸਾਹਮਣੇ ਕਹਿੰਦੇ
ਸੁਖਮਨ ਵੀਰ ਵੱਲੋਂ ਆਉਂਦੇ ਵੱਡੇ ਪਿਆਰ ਪਾਉਂਦਾ ਹੋਇਆ ਸਰਪੰਚ ਸਾਹਿਬ ਦੇ ਬੇਟੇ ਵੱਲੋਂ ਜੱਗੇ ਦੀ ਕਬੱਡੀ ਹੈ। ਗੋਪੀ, ਉਹ ਕਿਹੜੇ ਕਿਹੜੇ ਚਾਹੁੰਦੇ ਗੋਪੀ ਲੱਗੇ ਤਾੜੀਆਂ ਮਾਰਨਗੇ, ਪਰ ਗੋਪੀ ਦਾ ਚੇਲਾ, ਗੋਪੀ ਦਾ ਚੇਲਾ ਉਹ ਲੁੱਟੂ ਮੇਲੇ ਕਿ ਸੁੱਖ ਸੁੱਖ ਤੇ ਜੱਗਾ, ਸੁੱਖ ਤੇ ਜੱਗਾ ਕਿ ਸੁੱਖ।
ਪ੍ਰਬੰਧਕ ਕਮੇਟੀ ਖੁਸ਼ ਹੈ ਅੱਜ ਜਿਨ੍ਹਾਂ ਦਾ ਮੇਲਾ ਧੰਨ ਧੰਨ ਸ਼ਹੀਦ ਬਾਬਾ ਨੱਥਾ ਸਿੰਘ ਜੀ ਦਾ ਮੇਲਾ, ਇੱਕ ਵਾਰੀ ਉਹਨਾਂ ਦੇ ਨਾਂ ਤੇ ਜੈਕਾਰਾ ਲਾਈਏ, ਬੋਲੇ ਸੋ ਨਿਹਾਲ।
ਸਤਿਕਾਰ ਕਰਦੇ ਨਾ ਭਰਾਵਾਂ ਦਾ, ਜੁੜੇ ਹੋਏ ਆਪਣੇ ਵੀਰਾਂ ਦੇ ਨਾਲ। ਇਧਰਲੀ ਸਾਈਡ ਕਰਨ ਦੀ ਕਬੱਡੀ ਹੈ, ਇੱਕ ਕਰਨ ਬੁੱਲੋ ਵਾਲੀ ਹੈ, ਪ੍ਰਸਿੱਧ ਖਿਡਾਰੀ ਹੈ। ਗੋਪੀ ਚਾਹੁੰਦਾ ਹੈ, ਗੋਪੀ ਨੇ ਵਿਉਂਤਬੰਦੀ ਕਰ ਲਈ ਹੈ, ਹੁਣ ਬਚ ਕੇ ਰਹੀ ਵੀ ਨੌਜਵਾਨਾਂ। ਇੱਕ ਕੰਨੀ ਤੇ ਹੈਪੀ ਹੈ, ਚਾਰ ਭਰਾਵਾਂ ਦੇ ਨਾਲ ਵਿਉਂਤਬੰਦੀ ਘਟੀ ਗਈ ਹੈ। ਇਹਨੂੰ ਕਹਿੰਦੇ ਝਾਕਾ ਕਿਸੇ ਹੋਰ ਦਾ ਤੇ ਪਟਾਕਾ ਕਿਸੇ ਹੋਰ। ਜਗਰੂਪ ਸਿੰਘ ਆਹ ਲੱਗ ਵੀ ਟੁੱਟ ਕੇ ਨੌਜਵਾਨਾਂ, ਉਹ ਤੇਰੇ ਜੱਫੇ ਤੇ ਨੋਟਾਂ ਨੇ ਮੀਂਹ ਮਰ ਜਾਣਾ। ਕਮਲ ਪਾਠ ਨੇ ਕਹਿੰਦਾ ਇੱਕ ਹਜ਼ਾਰ ਸਾਡੇ ਵੱਲੋਂ, ਪਰ ਸਾਹਮਣੇ ਆ ਪੱਟੀ ਵਾਲਾ ਲਾਲ ਨਿੱਕਰਾਂ ਵਾਲੇ
ਕਹਿੰਦੇ ਰੇਸ਼ਮ ਕਹਿੰਦੇ ਚੰਬੇ ਵਾਲਾ ਮੁੰਡੇ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਉਹ ਸਰਪੰਚ ਧਰਮ ਸਿੰਘ ਦੇ ਪੁੱਤ ਨੂੰ ਵੱਡੀ ਗੱਡੀ ਦੇ ਕੇ ਮਾਨ ਸਨਮਾਨ ਦੇਣਾ ਇਹਦੇ ਪਿੰਡ ਜਦ ਕਬੱਡੀ ਕੱਪ ਹੋਣਾ। ਉਧਰ ਕਹਿੰਦੇ ਉਨੱਤੀ ਜਨਵਰੀ ਨੂੰ ਤਰਲੋਚਨ ਗਿੱਲ ਝੂਕੇ ਵਾਲਾ ਭਰਾ ਪਿੰਡ ਦੀਨੇਵਾਲ ਵੱਡੇ ਸੱਦੇ ਦਿੰਦਾ, ਅੱਠ ਸੱਦੀਆਂ ਹੋਈਆਂ। ਉਹ ਕਹਿੰਦੇ ਵੱਡੀਆਂ ਕਲੱਬਾਂ ਦੇ ਭੇੜ ਹੋਣੇ ਆ, ਨਾਲ ਸਾਡੀ ਹੈ ਸਾਡਾ ਭਰਾ ਕੁੜੀ ਕੁੜੀ ਬਲਾ ਵਾਲਾ। ਉਹ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਰੇਸ਼ਮ ਉਹ ਚੱਬੇ ਵਾਲਾ ਦੇ ਸਾਹਮਣੇ ਆ ਫਰੰਦੀਪੁਰੀਏ ਨੇ ਕਹਿੰਦੇ ਆ ਕਹਿੰਦੇ ਛੱਡਿਆ ਹੋਇਆ, ਉਹ ਸ਼ੇਰ ਛੱਡਿਆ ਹੋਇਆ। ਤਾੜੀ ਲਾ ਦਿਓ ਇੱਕ ਵਾਰੀ ਜੇ ਮੁੰਡੇ ਦਾ।
ਦਸਤਾਰ ਸੋਹਣੀ, ਰਫਤਾਰ ਸੋਹਣੀ, ਸਿਫਤ ਕੀ ਕਰ ਸਕੇ ਕੋਈ ਕਹਿਣ ਵਾਲਾ। ਕਾਦਰ ਯਾਰ ਜਹਾਨ ਤੇ ਨਾਮ ਰੋਸ਼ਨ, ਸ਼ਾਮ ਸਿੰਘ ਅਟਾਰੀ ਦੇ ਰਹਿਣ ਵਾਲਾ। ਜਗਰੂਪ ਸਿੰਘ ਉਹ ਪਿੰਡ ਵਾਲੇ ਚਾਹੁੰਦੇ ਐ, ਪਰ ਗੁਲਾਬ ਸਿੰਘ ਏ ਵੱਡੇ ਸ਼ਰੀਰਾਂ ਵਾਲੇ, ਵੱਡੇ ਬਾਡਿਆਂ ਵਾਲੇ ਭਿੜਦੇ ਬੱਲੇ ਬੱਲੇ। ਆਹ ਕਬੱਡੀ ਕਬੱਡੀ ਨੌਜਵਾਨ ਬੁੱਢੇ ਥੇ ਵਾਲੇ ਦੀ ਰੇਡ ਤੇ ਬੋਲ।
ਲਓ ਕਹਿੰਦੇ ਅਨੂ ਕਹਿੰਦੇ ਬੁੱਢੇ ਥੇ ਵਾਲਾ ਕਬੱਡੀ ਪਾਉਂਦਾ ਪਿਆ, ਦੇ ਪਿੰਡ ਵੀ ਕਹਿੰਦੇ ਵੱਡਾ ਕਬੱਡੀ ਦਾ ਕੱਪ ਹੁੰਦਾ। ਲਓ ਕਹਿੰਦੇ ਸਾਹਮਣੇ ਹੁਣ ਜੇ ਫਰੰਦੀਪੁਰੀਆ ਮੂਹਰੇ ਹੋ ਜਾਏ ਗੱਲ ਬਣ ਜਾਊਗੀ। ਲਓ ਸਾਹਮਣੇ ਕਹਿੰਦੇ ਫੇਰ ਫੇਰ ਉਹੀ ਕੀਪਾ ਕਹਿੰਦੇ ਜੋਗੇਵਾਲ ਦੀ ਧਰਤੀ ਦਾ ਟਰਾਈ।
ਸੰਧੂ ਸਾਹਿਬ ਕਹਿ ਦੋ ਮੁੰਡੇ ਨੂੰ, ਕਹਿ ਦੋ ਮੁੰਡੇ ਨੂੰ, ਕਹਿ ਦੋ ਵੱਡਿਆਂ ਬੈਲੀਆਂ ਨੂੰ, ਚੋਬਰ ਹਿੱਕ ਤਣ ਗਿਆ ਏ। ਰੌਲਾ ਤਾਂ ਪਹਿਲਾਂ ਸੀ, ਹੁਣ ਤਾਂ ਮਸਲਾ ਬਣ ਗਿਆ ਏ। ਰੌਲਾ ਤਾਂ ਪਹਿਲਾਂ ਸੀ, ਹੁਣ ਤਾਂ ਮਸਲਾ। ਦੇ ਫਾਦਰ ਸਾਹਿਬ ਵੱਡੇ ਪਿਆਰ ਸਰਦਾਰ ਭੁਪਿੰਦਰ ਸਿੰਘ ਜੀ ਸਿੱਧੂ ਸਾਹਿਬ ਨੇ ਪਹੁੰਚਦਾ ਕੀਤੇ। ਕਰਨ ਦੀ ਰੇਡ ਫੇਰ ਗੋਪੀ ਕਹਿ ਦੇ ਆਪਣੇ ਚੇਲੇ ਨੂੰ, ਜਾਂ ਕਹਿ ਕੀਪੇ ਨੂੰ, ਜਾਂ ਕਹਿ ਦੇ ਸੁੱਖ ਨੂੰ, ਉਹ ਨਵੀਂ ਉਮਰ ਦੇ ਮੁੰਡੇ ਸਿਰਾ ਕਰਾਈ ਜਾਂਦੇ ਐ, ਉਹ ਨਵੀਂ ਉਮਰ ਦੇ ਮੁੰਡਾ ਸਿਰਾ ਕਰਾਈ ਜਾਂਦੇ ਐ, ਸਿਰੇ ਸਿਰੇ ਦੇ ਰੇਡਰ ਵਿੱਚ ਗਰਾਊਂਡ ਦੇ ਢਾਈ ਜਾਂਦੇ ਐ, ਨਵੀਂ ਉਮਰ ਦੇ ਮੁੰਡੇ ਸਿਰਾ ਕਰਾਈ ਜਾਂਦੇ ਐ। ਔਰ ਦੇਖਾਂਗੇ ਹੁਣ ਤਾਂ ਹੁਣ ਤਾਂ ਹੁਣ ਤਾਂ ਵੱਡੇ ਮੱਲ ਨੂੰ ਅੱਗੇ ਹੋਣਾ ਪੈ ਗਿਆ, ਹੁਣ ਤਾਂ ਵੱਡੇ ਮੱਲ ਨੂੰ ਜਦੋਂ ਗੋਪੀ ਖੜ ਜਾਂਦਾ ਕਿ ਦੁਨੀਆ ਤੇ ਸ਼ੇਰ ਫਰੰਦੀਪੁਰ ਦਾ ਗੋਪੀ ਬਹੁਤੀ ਦੇਰ ਨਹੀਂ ਲਾਉਂਦਾ, ਪੁੱਠੀ ਕਰ ਦਿੰਦਾ ਟੋਪੀ,
ਪੁੱਠੀ ਕਰ ਦਿੰਦਾ ਟੋਪੀ। ਐਵੇਂ ਨਹੀਂ ਫਰੰਦੀਪੁਰੀਆ ਰਹਿੰਦਾ ਪਿੰਡਾਂ ਦੇ ਵਿੱਚ ਛਾਇਆ ਏ, ਕੋਈ ਕਹਿ ਨਹੀਂ।
ਦੇਖਾਂਗੇ ਬਾਬਾ ਜੀ, ਅਸੀਂ ਸਾਰੀ ਗੁਰੂ ਘਰ ਦੀ ਪ੍ਰਬੰਧਕੀ ਕਮੇਟੀ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਮੁਕਾਬਲਾ ਚੋਟੀ ਦਾ ਹੈ, ਕੱਲੇ ਕੱਲੇ ਦਾ ਨਾਮ ਲਵਾਂਗੇ ਤੇ ਕਬੱਡੀ ਦੀ ਗੱਲ ਥੋੜੀ ਘਟ ਜਾਣੀ ਹੈ। ਸਾਰਿਆਂ ਧੰਨਵਾਦ ਹੈ। ਇਧਰ ਸਾਈਡ ਪਿੰਡ ਦਾ ਮੇਲਾ ਹੈ, ਹਰ ਥਾਂ ਤੇ ਮੇਲੇ ਲੁੱਟਦੇ। ਕਈ ਵਾਰ ਕਹਿੰਦੇ ਪਿੰਡ ਦੇ ਵਿੱਚ ਖਿਡਾਰੀ ਪ੍ਰੈਸ਼ਰ ਦੇ ਵਿੱਚ ਆ ਜਾਂਦਾ ਹੈ, ਪਰ ਸਾਹਮਣੇ ਆ ਬੱਲੇ ਬੱਲੇ ਬੱਲੇ, ਇੱਥੇ ਰੱਖ, ਇੱਥੇ ਰੱਖ। ਇਹ ਜਗਰੂਪ ਸਿੰਘ ਲੰਮਾ ਕਰਾਊ ਬੱਲੇ ਬੱਲੇ ਕਿ ਨਹੀਂ? ਬੀਤਦਾ ਸਮਾਂ ਲੱਗਦਾ ਹੋਇਆ ਜ਼ੋਰ।
ਓ ਸਾਹਮਣੇ ਚਾਰ ਨਹੀਂ ਚੱਲਦੇ। ਇਧਰ ਕਹਿੰਦੇ ਮੋਣੇ ਧਾਰੀਵਾਲ ਦਾ ਭਾਣਜਾ ਸਾਡਾ ਵੀਰ ਜਸਪ੍ਰੀਤ ਆਇਆ ਹੋਇਆ। ਲਓ ਸਾਹਮਣੇ ਕਹਿੰਦੇ ਕਬੱਡੀ ਦੀ ਗੱਲ ਕਰਦੇ ਆ, ਉਹ ਸਿੱਖ ਸਰਦਾਰ ਦੀ ਕਬੱਡੀ ਆ ਤੇ ਸਾਹਮਣੇ ਕੀਪਾ ਜੋਗੇਵਾਲ ਵਾਲਾ ਅੱਜ ਉਹ ਹਵਾ ਨਹੀਂ ਲੰਘਣ ਦਿੰਦਾ, ਅੱਜ ਹਵਾ ਨਹੀਂ ਲੰਘਣ ਦਿੰਦਾ ਕੀਪਿਆ, ਲਾ ਤੀਰ ਨਿਸ਼ਾਨੇ। ਲਓ Frandipuria ਵੀ ਤਿਆਰ ਹੈ, Frandipuria ਤਿਆਰ। ਲਓ ਸੁੱਖ ਕਹਿੰਦੇ ਪੰਘਾਲੇ ਵਾਲਾ, ਉਹ ਮੁੰਡੇ ਨੇ ਚਰਚੇ ਕਰਾ ਦਿੱਤੇ ਪਿੰਡ ਦੇ। ਲਓ ਸਾਹਮਣੇ ਬੱਬਰ ਸ਼ੇਰ ਭਰ ਪਿਆ, ਉਹ ਤੀਰ ਸੈਂਕੜ ਦਾ ਬੀਤਾ ਹੋਇਆ ਸਮਾਂ, ਵੇਖਦੇ ਕੀ
ਇਹਨੂੰ ਕਹਿ ਦਿੱਤੀ ਹੈ, ਉਹ ਫਤਿਹਪੁਰੀ ਆ ਗਏ। ਇਹ ਪਿੰਡ ਦੇ ਵਿੱਚ ਚੌਵੀ ਤੇ ਪੱਚੀ ਤਰੀਕ ਨੂੰ ਥਾਰ ਥਾਰ ਹੋਣੀ ਹੈ, ਦੁਨੀਆ ਦੇ ਵੱਡੇ ਸਟਾਰ ਖੇਡਣੇ ਹੈ। ਇਹ ਗਿੰਦਰ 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 ਤਜਰਬਾ ਬੋਲਦਾ, ਆਹ ਤਜਰਬਾ ਬੋਲਦਾ, ਵੱਡੇ ਵੱਡੇ ਰੇਡਰ ਵਿੱਚ ਗਰਾਊਂਡਾਂ ਦੇ ਰੋਲਦਾ। ਆਹ ਗਿੰਦਰ ਨਹੀਂ ਬੋਲਦਾ, ਗਿੰਦਰ ਦਾ ਤਜਰਬਾ ਬੋਲਦਾ, ਗਿੰਦਰ ਨਹੀਂ ਬੋਲਦਾ।
ਅੱਜ ਬਹੁਤਾ ਵਧੀਆ ਰਿਹਾ, ਪੁਆਇੰਟ ਆ ਚੌਂਤੀ ਤੇ ਪੰਤਾਲੀ, ਫਰੰਦੀਪੁਰ ਦੀ ਟੀਮ ਜਿੱਤ ਗਈ ਆ।
ਸਮਾਪਤ। ਜਿਨ੍ਹਾਂ ਜਿਨ੍ਹਾਂ ਦਾ ਮੁਕਾਬਲਾ ਵਧੀਆ ਲੱਗਿਆ, ਸਰਬੱਤ ਦੇ ਭਲੇ ਦੇ ਲਈ, ਐਨ ਆਰ I ਭਰਾਵਾਂ ਦੀ ਚੜ੍ਹਦੀ ਕਲਾ ਦੇ ਲਈ, ਪਿੰਡ ਦੇ।
ਮਿਲਦੇ ਆ ਕਿਸੇ ਹੋਰ ਦਿਨ ਤੱਕ ਲਈ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।